ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Surinder Dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਪ੍ਰੋਗਰਾਮ ਦੇ ਵਿੱਚ ਸਭ ਤੋਂ ਪਹਿਲਾਂ ਪੰਜਾਬ ਦੀਆਂ ਜਿਹੜੀਆਂ ਸਭ ਤੋਂ ਵੱਧ ਵਕਾਰੀ ਅਤੇ ਹੌਟ ਸੀਟਾਂ ਦੀ ਆਪਾਂ ਗੱਲ ਕਰ ਲਈਏ, Jalandhar, Bhatinda, ਸੰਗਰੂਰ ਅਤੇ ਪਟਿਆਲਾ। ਸੋ ਇਸ ਨੂੰ ਲੈ ਕੇ ਸਿਆਸੀ ਕੱਪੜਛਾਣ ਤੁਹਾਡਾ ਕੀ ਕਹਿੰਦਾ ਹੈ, ਜ਼ਰੂਰ ਇਸ ਉੱਪਰ ਗੱਲ ਸਾਂਝੀ ਕਰਿਓ। ਸਿਆਸੀ ਮਾਹੌਲ ਇਹਨਾਂ ਚਾਰ ਖਾਸ ਸੀਟਾਂ ਦੇ ਉੱਪਰ ਬਣਿਆ ਕੀ ਹੋਇਆ ਹੈ, ਪੂਰੀ ਵਿਸਥਾਰ ਦੇ ਵਿੱਚ ਜਾਣਕਾਰੀ ਸਾਂਝੀ ਕਰਨਾ।
ਹਰਜੋਤ ਜੀ, ਇਸ ਵਾਰ ਪੰਜਾਬ ਦੇ ਵਿੱਚ ਕਈ ਹੌਟ ਸੀਟਾਂ ਬਣਨੀਆਂ ਨੇ ਜਿੱਥੇ ਕੰਡੇਦਾਰ ਮੁਕਾਬਲਾ ਹੋਣਾ ਹੈ। ਹਾਲ ਦੀ ਘੜੀ ਚਾਰ ਹੌਟ ਸੀਟਾਂ ਪੰਜਾਬ ਦੇ ਵਿੱਚ ਮੰਨੀਆਂ ਜਾ ਰਹੀਆਂ ਨੇ। ਇਹਨਾਂ ਦੇ ਵਿੱਚ Bhatinda ਹੈ, ਇਹਨਾਂ ਦੇ ਵਿੱਚ ਪਟਿਆਲਾ ਹੈ, ਇਹਨਾਂ ਦੇ ਵਿੱਚ ਸੰਗਰੂਰ ਹੈ ਤੇ Jalandhar ਹੈ। ਔਰ Jalandhar ਔਰ ਸੰਗਰੂਰ ਦੇ ਵਿੱਚ ਦੋ ਬੜੀਆਂ ਦਿਲਚਸਪ ਸਥਿਤੀਆਂ ਬਣੀਆਂ ਨੇ। Jalandhar ਦੇ ਵਿੱਚ Charanjeet Channi ਕਾਂਗਰਸ ਦੇ ਉਮੀਦਵਾਰ ਨੇ, ਜਿਹੜੇ ਕਿ ਸ਼੍ਰੀ ਚਮਕੌਰ ਸਾਹਿਬ ਤੋਂ Jalandhar ਉਮੀਦਵਾਰ ਬਣ ਕੇ ਆਏ ਨੇ। ਪਵਨ ਟੀਨੂ ਬਾਰੇ ਸਾਰਿਆਂ ਨੂੰ ਪਤਾ ਹੈ, ਸੁਸ਼ੀਲ ਰਿੰਕੂ ਦਾ ਪਤਾ ਹੈ ਔਰ ਇਸੇ ਤਰ੍ਹਾਂ ਅਕਾਲੀ ਦਲ ਦੇ ਉਮੀਦਵਾਰ ਮਹਿੰਦਰ ਕੇਪੀ, ਇਹਨਾਂ ਬਾਰੇ ਸਾਰਿਆਂ ਨੂੰ ਪਤਾ ਹੈ। ਪਰ ਹੁਣ ਉੱਥੇ ਇੱਕ ਨਵਾਂ ਉਮੀਦਵਾਰ ਵੀ ਮੈਦਾਨ ਦੇ ਵਿੱਚ ਉਤਰ ਗਿਆ, Punjab socialist alliance. Punjab socialist alliance ਇੱਕ ਅਲਾਇੰਸ ਬਣਾਇਆ ਗਿਆ ਹੈ। ਅਸਲ ਦੇ ਵਿੱਚ ਸਾਨੂੰ ਯਾਦ ਹੈ ਕਿ Jalandhar ਦੇ ਵਿੱਚ ਲਗਾਤਾਰ ਮੰਗ ਸੀ ਮਜ਼੍ਹਬੀ ਸਿੱਖ ਭਾਈਚਾਰੇ ਦੀ ਵੀ ਕਿ ਸਾਡੇ ਉਮੀਦਵਾਰ ਨੂੰ ਵੀ ਪੋਲੀਟੀਕਲ ਪਾਰਟੀਆਂ ਟਿਕਟ ਦੇਣ। ਸੋ Jalandhar ਦੇ ਵਿੱਚ ਕਿਸੇ ਵੀ ਪੋਲੀਟੀਕਲ ਪਾਰਟੀ ਵੱਲੋਂ ਜਦੋਂ ਉਸ ਭਾਈਚਾਰੇ ਨੂੰ ਨੁਮਾਇੰਦਗੀ ਨਹੀਂ ਮਿਲੀ ਤੇ ਉਸ ਤੋਂ ਬਾਅਦ ਪੰਜਾਬ ਸੋਸ਼ਲਿਸਟ ਅਲਾਇੰਸ ਵੱਲੋਂ ਆਪਣਾ ਉਮੀਦਵਾਰ ਖੜਾ ਕਰਨ ਦਾ ਫੈਸਲਾ ਕੀਤਾ ਗਿਆ। ਸੋ Jalandhar ਦੇ ਵਿੱਚ ਸਰਦਾਰ ਹਰਚੰਦ ਸਿੰਘ ਖਾਲਸਾ ਜੀ ਉਮੀਦਵਾਰ ਬਣਾਏ ਗਏ ਨੇ ਔਰ ਇਹ ਬੜਾ ਦਿਲਚਸਪ ਮੁਕਾਬਲਾ ਜਿਹੜਾ ਇਹ Jalandhar ਦੇ ਵਿੱਚ ਹੋਣ ਜਾ ਰਿਹਾ ਹੈ। ਸੋ ਸ਼੍ਰੀ ਵਾਲਮੀਕੀ ਮਜ਼੍ਹਬੀ ਸਿੱਖ ਭਾਈਚਾਰੇ ਵੱਲੋਂ ਜਿਹੜਾ ਇਹ ਉਮੀਦਵਾਰ ਨੇ ਸਰਦਾਰ ਹਰਚੰਦ ਸਿੰਘ ਖਾਲਸਾ, ਇਹ ਵੀ ਮੈਦਾਨ ਦੇ ਵਿੱਚ ਇਹਨਾਂ ਦੇ ਨਾਂ ਦਾ ਐਲਾਨ ਕੀਤਾ ਗਿਆ। ਸੋ Jalandhar 'ਚ ਜਿਹੜਾ ਮੁਕਾਬਲਾ ਹੈ, ਕਿਉਂਕਿ ਬਹੁਜਨ ਸਮਾਜ ਪਾਰਟੀ ਵੱਲੋਂ ਵੀ ਬਲਵਿੰਦਰ ਕੁਮਾਰ ਮੈਦਾਨ 'ਚ ਉਤਾਰੇ ਗਏ ਨੇ ਔਰ ਸਾਰੀਆਂ ਪਾਰਟੀਆਂ ਵੱਲੋਂ ਮੈਦਾਨ ਦੇ ਵਿੱਚ ਉਮੀਦਵਾਰ ਉਤਾਰੇ ਗਏ ਨੇ। ਮੁੱਖ ਤੌਰ ਦੇ ਉੱਤੇ ਜਿਹੜਾ ਮੁਕਾਬਲਾ ਦੇਖਿਆ ਜਾ ਰਿਹਾ ਸੀ, ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਬਹੁਜਨ ਸਮਾਜ ਪਾਰਟੀ ਔਰ ਹੁਣ ਪੰਜਾਬ ਸੋਸ਼ਲਿਸਟ ਅਲਾਇੰਸ ਹੈ ਜਿਹੜਾ, ਉਹ ਵੀ ਮੈਨੂੰ ਲੱਗਦਾ ਇਸ ਮੁਕਾਬਲੇ ਦਾ ਹਿੱਸਾ ਬਣ ਗਿਆ। ਔਰ ਲੋਕ ਸਭਾ ਹਲਕਾ Jalandhar ਦੇ ਵਿੱਚ ਬੜਾ ਦਿਲਚਸਪ ਮੁਕਾਬਲਾ, ਮੈਨੂੰ ਲੱਗਦਾ ਘੱਟੋ ਘੱਟ ਛੇ ਕੋਣੀ ਟੱਕਰ Jalandhar ਦੇ ਵਿੱਚ ਬਣ ਜਾਣੀ ਹੈ। ਸੋ Jalandhar ਦੇ ਵਿੱਚ ਜਿਹੜਾ ਜਿਹੜੀਆਂ ਵੋਟਾਂ ਦੀ ਵੰਡ ਹੈ, ਉਹ ਬੜੇ ਦਿਲਚਸਪ ਤਰੀਕੇ ਦੇ ਨਾਲ ਹੋਣੀ ਹੈ, ਕਿਉਂਕਿ ਹਰ ਪਾਰਟੀ ਆਪਣਾ ਪੱਕਾ ਵੋਟ ਬੈਂਕ ਮੰਨ ਮੰਨ ਰਹੀ ਹੈ। ਇਸੇ ਤਰ੍ਹਾਂ ਪੰਜਾਬ ਸੋਸ਼ਲਿਸਟ ਅਲਾਇੰਸ ਹੈ, ਇਹਨਾਂ ਦਾ ਵੀ ਦਾਅਵਾ ਹੈ ਕਿ ਸਾਡੇ ਕੋਲੇ ਵੀ ਆਪਣਾ ਪੱਕਾ ਵੋਟ ਬੈਂਕ ਹੈ। ਸਾਨੂੰ ਯਾਦ ਹੈ ਜਦੋਂ ਜ਼ਿਮਨੀ ਚੋਣ Jalandhar ਦੀ ਹੋਈ ਸੀ ਤੇ ਉਸ ਵੇਲੇ ਕ੍ਰਿਸਚੀਅਨ ਭਾਈਚਾਰੇ ਵੱਲੋਂ ਵੀ ਇੱਕ ਪ੍ਰਤੀਨਿਧਤਾ, ਇੱਕ ਪਾਰਟੀ ਬਣਾ ਕੇ ਉਮੀਦਵਾਰ ਉਤਾਰਿਆ ਗਿਆ ਸੀ। ਸੋ Jalandhar ਦੇ ਵਿੱਚ ਅਕਸਰ ਬੜੇ ਦਿਲਚਸਪ ਮੁਕਾਬਲੇ ਸਾਨੂੰ ਵੇਖਣ ਨੂੰ ਮਿਲਦੇ ਰਹੇ ਨੇ। ਹੁਣ Jalandhar 'ਚ ਇੱਕ ਗੱਲ ਹੋਰ ਬੜੀ ਵੱਖਰੀ ਤਰ੍ਹਾਂ ਦੀ ਹੋ ਰਹੀ ਹੈ। ਪਵਨ ਕੁਮਾਰ ਟੀਨੂ ਔਰ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਹੈ, ਉਹਨਾਂ ਨੇ ਕਿਉਂਕਿ ਪਾਰਟੀਆਂ ਬਦਲੀਆਂ, ਪਾਰਟੀ ਮਹਿੰਦਰ ਕੇਪੀ ਉਹਨਾਂ ਨੇ ਵੀ ਬਦਲੀ, ਪਰ ਮਹਿੰਦਰ ਕੇਪੀ ਉਹਨਾਂ ਦਾ ਇਹ ਕਹਿਣਾ ਹੈ ਕਿ ਸਾਨੂੰ ਮਜਬੂਰ ਕੀਤਾ ਗਿਆ ਕਾਂਗਰਸ ਚੋਂ ਜਾਣ ਲਈ, ਇੱਕ ਤਰੀਕੇ ਨਾਲ ਕਾਂਗਰਸ ਨੇ ਸਾਨੂੰ ਬਾਹਰ ਧੱਕਿਆ। ਇਹ ਮਹਿੰਦਰ ਸਿੰਘ ਕੇਪੀ ਉਹਨਾਂ ਦਾ ਬਿਆਨ ਸੀ, ਕਿਉਂਕਿ ਮਹਿੰਦਰ ਸਿੰਘ ਕੇਪੀ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਧੀ ਵਿਆਹੀ ਹੈ Charanjeet Channi ਉਹਨਾਂ ਦੇ ਜਿਹੜੇ ਭਤੀਜੇ ਨੇ ਉਹਨਾਂ ਦੇ ਨਾਲ। ਇਸ ਕਰਕੇ ਸਿੱਧਾ ਹਮਲਾ ਨਾ ਤਾਂ ਮਹਿੰਦਰ ਕੇਪੀ Charanjeet Channi ਉਹਨਾਂ ਤੇ ਕਰ ਰਹੇ ਨੇ, ਪੋਲੀਟੀਕਲ ਹਮਲਾ, ਨਾ Charanjeet Channi ਮਹਿੰਦਰ ਕੇਪੀ ਉਹਨਾਂ ਬਾਰੇ ਬੋਲ ਰਹੇ ਨੇ। ਕੱਲ ਪੱਤਰਕਾਰਾਂ ਨੇ Charanjeet Channi ਨੂੰ ਸਵਾਲ ਵੀ ਪੁੱਛਿਆ ਮਹਿੰਦਰ ਕੇਪੀ ਉਹਨਾਂ ਦੇ ਮਾਮਲੇ ਤੇ, Charanjeet Channi ਉਹਨਾਂ ਨੇ ਕਿਹਾ ਕਿ ਮੈਂ ਕੋਈ ਇਸ ਤਰ੍ਹਾਂ ਦੀ ਟਿੱਪਣੀ ਉਹਨਾਂ ਬਾਰੇ ਨਹੀਂ ਕਰਨੀ। ਹੁਣ ਇਹ ਅਸੀਂ ਸਮਝੀਏ ਕਿ Charanjeet Channi ਲਗਾਤਾਰ ਸੁਸ਼ੀਲ ਕੁਮਾਰ ਰਿੰਕੂ ਔਰ ਪਵਨ ਕੁਮਾਰ ਟੀਨੂ ਤੇ ਹਮਲਾਵਰ ਨੇ। ਪਵਨ ਕੁਮਾਰ ਟੀਨੂ ਔਰ ਸੁਸ਼ੀਲ ਕੁਮਾਰ ਰਿੰਕੂ ਵੀ Charanjeet Channi ਉਹਨਾਂ ਨੂੰ ਬਾਹਰਲਾ ਉਮੀਦਵਾਰ ਕਹਿ ਕੇ ਸੰਬੋਧਨ ਕਰ ਰਹੇ ਨੇ ਔਰ Charanjeet Channi ਪਵਨ ਕੁਮਾਰ ਟੀਨੂ ਔਰ ਸੁਸ਼ੀਲ ਕੁਮਾਰ ਰਿੰਕੂ ਨੂੰ ਦਲ ਬਦਲੂ ਕਹਿ ਕੇ ਸੰਬੋਧਨ ਕਰ ਰਹੇ ਨੇ। ਸੋ Jalandhar ਦੀ ਹੌਟ ਸੀਟ ਤੇ ਫਿਲਹਾਲ ਤਾਂ ਜਿਹੜੀ ਬਿਆਨਬਾਜ਼ੀ ਹੈ ਉਹ ਬਹੁਤ ਜ਼ਿਆਦਾ ਤਿੱਖੀ ਵੀ ਹੋਈ ਹੈ ਔਰ ਹੁਣ ਆਉਂਦੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਮਹਿੰਦਰ ਕੇਪੀ ਔਰ Charanjeet Channi ਕੀ ਇਹ ਬਿਲਕੁਲ ਵੀ ਇੱਕ ਦੂਜੇ ਤੇ ਕਿਸੇ ਤਰ੍ਹਾਂ ਦੀ ਪੋਲੀਟੀਕਲ ਟਿੱਪਣੀ ਨਹੀਂ ਕਰਨਗੇ, ਸਿਰਫ ਇੱਕ ਦੂਜੇ ਦੀ ਪੋਲੀਟੀਕਲ ਪਾਰਟੀ ਦੀ ਹੀ ਨੀਤੀਗਤ ਨਿੰਦਾ ਜਾਂ ਵਿਰੋਧ ਕਰਨਗੇ? ਇਹ ਬੜੀ ਦਿਲਚਸਪ ਸਥਿਤੀ Jalandhar ਦੇ ਵਿੱਚ ਬਣਨੀ ਹੈ। ਔਰ ਜਦੋਂ ਅਸੀਂ ਸੰਗਰੂਰ 'ਚ ਜਾਂਦੇ ਹਾਂ, ਜਿਸ ਦਿਨ ਸੁਖਪਾਲ ਖਹਿਰਾ ਸੰਗਰੂਰ ਗਏ, ਕਹਿੰਦੇ ਮੈਂ ਸਿਮਰਨਜੀਤ ਸਿੰਘ ਮਾਨ ਹੋਣਾ ਤੇ ਕਿਸੇ ਤਰ੍ਹਾਂ ਦੀਆਂ ਟਿੱਪਣੀਆਂ ਨਹੀਂ ਕਰਨੀਆਂ ਨਿੱਜੀ ਤੌਰ ਤੇ ਜਾਂ ਪੋਲੀਟੀਕਲ ਤੌਰ ਦੇ ਉੱਤੇ। ਹੁਣ Jalandhar 'ਚ ਇੱਕ ਪਾਸੇ ਕੇਪੀ ਔਰ Channi ਸਾਹਿਬ ਇੱਕ ਦੂਜੇ ਦੇ ਪ੍ਰਤੀ ਸੌਫਟ ਰਹਿਣਗੇ, ਜਦਕਿ ਮੁਕਾਬਲੇ 'ਚ ਨੇ ਅਕਾਲੀ ਦਲ ਔਰ ਕਾਂਗਰਸ, ਲਗਾਤਾਰ ਪਰੰਪਰਾਗਤ ਮੁਕਾਬਲਾ ਹੁੰਦਾ ਆਇਆ। ਇਸੇ ਤਰ੍ਹਾਂ ਸੰਗਰੂਰ ਦੇ ਵਿੱਚ ਸੱਤ ਵਾਰ ਚੋਣਾਂ ਲੜੇ ਨੇ ਸਿਮਰਨਜੀਤ ਸਿੰਘ ਮਾਨ, ਉਹਨਾਂ ਦਾ ਆਪਣਾ ਹੀ ਹਲਕਾ ਹੈ ਔਰ ਸਿਟਿੰਗ ਐਮਪੀ ਨੇ। ਸੁਖਪਾਲ ਖਹਿਰਾ ਉੱਥੇ Charanjeet ਸਿਮਰਨਜੀਤ ਸਿੰਘ ਮਾਨ ਉਹਨਾਂ ਦੇ ਨਾਲ ਸਿੱਧੀ ਟੱਕਰ ਤੋਂ ਬਚ ਰਹੇ ਨੇ। ਸੋ ਜਿਹੜੀਆਂ ਇਹ ਸਥਿਤੀਆਂ ਨੇ, ਉੱਥੇ ਵੀ ਦੇਖੋ ਮੁੱਖ ਮੁਕਾਬਲਾ ਸਿਮਰਨਜੀਤ ਸਿੰਘ ਮਾਨ ਦੇ ਨਾਲ ਸੁਖਪਾਲ ਖਹਿਰਾ ਦਾ ਮੰਨਿਆ ਜਾ ਸਕਦਾ, ਕਿਉਂਕਿ ਸੁਖਪਾਲ ਖਹਿਰਾ ਕਾਂਗਰਸ ਪਾਰਟੀ, ਜਿਨ੍ਹਾਂ ਕੋਲੇ ਪਿਛਲੀ ਜਿਹੜੀ ਸਤਾਰ੍ਹਵੀਂ ਲੋਕ ਸਭਾ ਸੀ ਦੇਸ਼ ਦੀ, ਪੰਜਾਬ 'ਚ ਅੱਠ ਲੋਕ ਸਭਾ ਮੈਂਬਰ ਸੀ ਔਰ ਸੁਖਪਾਲ ਖਹਿਰਾ ਨੂੰ ਵੀ ਉੱਥੇ ਦਾਅਵੇਦਾਰ ਮੰਨਿਆ ਜਾ ਰਿਹਾ। ਸੋ ਇਹ ਇੱਕ ਨਵੀਂ ਤਰ੍ਹਾਂ ਦੀ ਸਥਿਤੀ ਦੋਨਾਂ ਪਾਰਟੀਆਂ 'ਚ ਦੇਖਣ ਨੂੰ ਮਿਲੇਗੀ। ਹੁਣ Jalandhar ਦੇ ਵਿੱਚ ਬਹੁਕੋਣੀ ਮੁਕਾਬਲਾ ਹੈ ਔਰ ਸਾਰੀਆਂ ਪਾਰਟੀਆਂ ਨੇ ਪੂਰਾ ਜ਼ੋਰ ਲਾ ਰੱਖਿਆ ਹੈ। ਔਰ ਇਸ ਵਾਰ ਇੱਕ ਨਵੀਂ ਗੱਲ ਹੈ, ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਤਾਂ ਅੰਨਾ ਹਜ਼ਾਰੇ ਸਾਹਿਬ ਦਾ ਅੰਦੋਲਨ ਸੀ, ਫਿਰ ਕਰਪਸ਼ਨ ਦੇ ਖਿਲਾਫ ਇੱਕ ਅਭਿਆਨ ਸੀ। ਉਸ ਵੇਲੇ ਦੀ ਕਾਂਗਰਸ ਪਾਰਟੀ ਤੇ ਕਰਪਸ਼ਨ ਦੇ ਬਹੁਤ ਇਲਜ਼ਾਮ ਲੱਗੇ ਸੀ ਔਰ ਉਹ ਇੱਕ ਮੁੱਦਾ ਸੀ, ਜਨ ਲੋਕਪਾਲ ਲਾਗੂ ਕਰਾਉਣ ਦਾ ਮੁੱਦਾ ਸੀ, narinder modi ਗੁਜਰਾਤ ਮਾਡਲ ਲੈ ਕੇ ਆਏ ਸੀ। ਸੋ ਕਈ ਤਰ੍ਹਾਂ ਦੇ ਵਿਚਾਰ ਉਸ ਵਕਤ ਲੋਕਾਂ ਦੇ ਵਿੱਚ ਡਿਬੇਟੇਬਲ ਸੀ ਕਿ ਕੀ ਮੁਲਕ ਨੂੰ ਗੁਜਰਾਤ ਮਾਡਲ ਚਾਹੀਦਾ ਹੈ, ਜਨ ਲੋਕਪਾਲ ਮੁਲਕ ਨੂੰ ਚਾਹੀਦਾ ਹੈ, ਕੀ ਕਾਂਗਰਸ ਨੇ ਜਿਹੜੀ ਕਰਪਸ਼ਨ ਕੀਤੀ ਹੈ ਉਹਦੀ ਐਂਟੀ ਐਂਟੀ ਇਨਕੰਬੈਂਸੀ ਦਾ ਅਸੀਂ ਮੂੰਹ ਤੋੜ ਜਵਾਬ ਦੇਣਾ ਹੈ। ਇੱਕ ਤਰੀਕੇ ਨਾਲ ਸਰਕਾਰ ਵਿਰੋਧੀ ਲਹਿਰ ਵੀ ਸੀ। ਔਰ ਇਸ ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਚ ਪੁਲਵਾਮਾ ਦਾ ਹਮਲਾ ਹੋਇਆ, ਜਿਸ ਤਰੀਕੇ ਨਾਲ ਸਾਡੇ ਫੌਜੀ ਸੈਨਿਕ ਸ਼ਹੀਦ ਕੀਤੇ ਗਏ, ਜਿਵੇਂ narinder modi ਉਹਨਾਂ ਦੀ ਭਾਜਪਾ ਦੀ ਸਰਕਾਰ ਨੇ ਸਰਜੀਕਲ ਸਟ੍ਰਾਈਕ ਕੀਤੀ ਔਰ ਸਵਾਲ ਕਰਨ ਵਾਲਿਆਂ ਨੂੰ ਦੇਸ਼ ਵਿਰੋਧੀ ਤੱਕ ਕਿਹਾ ਗਿਆ, ਜਿਨ੍ਹਾਂ ਨੇ ਸਰਜੀਕਲ ਸਟ੍ਰਾਈਕ ਦੇ ਸਬੂਤ ਮੰਗੇ ਉਸ ਵੇਲੇ ਕੁਝ ਲੀਡਰਾਂ ਨੇ। ਸੋ ਇੱਕ ਲਹਿਰ ਪਿਛਲੀ ਵਾਰੀ ਵੀ ਸੀ ਜਦੋਂ ਸਰਜੀਕਲ ਸਟ੍ਰਾਈਕ ਇੱਕ ਮੁੱਦਾ ਸੀ, ਪੁਲਵਾਮਾ ਦੇ ਸ਼ਹੀਦਾਂ ਦਾ ਦੁੱਖ ਸੀ ਔਰ ਵੋਟਾਂ ਉਹਨਾਂ ਦਿਨਾਂ 'ਚ ਆ ਗਈਆਂ। ਪਰ ਇਸ ਵਾਰ ਉਸ ਪੱਧਰ ਤੇ ਕੋਈ ਵੀ ਲਹਿਰ ਨਹੀਂ ਹੈ। ਇਸ ਵਾਰ ਕੋਈ ਵੀ ਅਜਿਹਾ ਮੁੱਦਾ ਨਹੀਂ ਹੈ ਜਿਹੜਾ ਲਗਾਤਾਰ ਡਿਬੇਟੇਬਲ ਹੁੰਦਾ ਹੋਵੇ। ਹਾਲਾਂਕਿ ਭਾਰਤੀ ਜਨਤਾ ਪਾਰਟੀ ਨੇ ਇੱਕ ਵਾਅਦਾ ਪੂਰਾ ਕੀਤਾ ਹੈ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ, ਧਾਰਾ ਤਿੰਨ ਸੌ ਸੱਤਰ ਦਾ ਵੀ ਜ਼ਿਕਰ ਹੋ ਰਿਹਾ ਹੈ, ਪਰ ਇਹ ਉਸ ਪੱਧਰ ਤੇ ਉੱਭਰੇ ਹੋਏ ਮੁੱਦੇ ਨਹੀਂ ਹੈ ਜਿਵੇਂ ਪਿਛਲੀ ਵਾਰੀ ਵੋਟਾਂ ਦੇ ਵਿੱਚ ਉਹ ਮੁੱਖ ਮੁੱਦੇ ਬਣ ਗਏ ਸੀ, ਭਾਵੇਂ ਕਰਪਸ਼ਨ ਦਾ ਸੀ, ਜਨ ਲੋਕਪਾਲ ਦਾ ਸੀ ਜਾਂ ਪੁਲਵਾਮਾ ਦਾ ਅਟੈਕ ਸੀ ਜਾਂ ਸਰਜੀਕਲ ਸਟ੍ਰਾਈਕ ਸੀ। ਇਸ ਵਾਰ ਉਹ ਸਥਿਤੀਆਂ ਨਹੀਂ ਹੈ। ਔਰ Jalandhar ਔਰ ਸੰਗਰੂਰ, ਪਟਿਆਲਾ ਦੇ ਵਿੱਚ ਵੀ ਸਾਰੀਆਂ ਜਿਹੜੀਆਂ ਪੰਜਾਬ ਦੇ ਦੀਆਂ ਮੁੱਖ ਸੀਟਾਂ ਨੇ ਉਹਨਾਂ ਉੱਪਰ ਸਿਰਫ ਸਥਾਨਕ ਮੁੱਦੇ ਹਾਵੀ ਨੇ। ਪੰਜਾਬ ਦੇ ਵਿੱਚ ਕਿਸਾਨਾਂ ਦਾ ਅੰਦੋਲਨ ਹੈ ਜਿਹਦੇ ਨਾਲ ਲੋਕ ਇਹ ਸੁਣਨ ਨੂੰ, ਸਮਝਣ ਨੂੰ ਤਿਆਰ ਨੇ ਕਿ ਕੇਂਦਰ ਦੀ ਸਰਕਾਰ ਔਰ ਕਿਸਾਨਾਂ ਦੇ ਵਿੱਚ ਜਿਹੜਾ ਰੇੜਕ ਹੈ ਉਹ ਕਿਉਂ ਨਹੀਂ ਖਤਮ ਹੁੰਦਾ। ਕਿਸਾਨਾਂ ਦੀਆਂ ਮੰਗਾਂ ਵੀ ਲੋਕ ਸਮਝ ਰਹੇ ਨੇ ਕਿ ਬਹੁਤ ਸਾਰੀਆਂ ਕਿਸਾਨਾਂ ਦੀਆਂ ਮੰਗਾਂ ਜਾਇਜ਼ ਹੈ। ਫਿਰ ਪੰਜਾਬ ਦੇ ਪੰਥਕ ਮਸਲੇ ਨੇ, ਬੰਦੀ ਸਿੰਘਾਂ ਦੀ ਰਿਹਾਈ ਦੇ ਮਸਲੇ ਨੇ, ਐਮ ਐਸ ਪੀ ਦਾ ਮੁੱਦਾ ਬਹੁਤ ਵੱਡਾ ਹੈ, ਪੰਜਾਬ ਦੀ ਡਿਵੈਲਪਮੈਂਟ ਦਾ ਮੁੱਦਾ ਹੈ। ਸੋ ਹੁਣ ਕੋਈ ਇੱਕ ਮੁੱਦਾ ਹਾਵੀ ਨਹੀਂ ਹੈ। ਇਸ ਕਰਕੇ ਪੰਜਾਬ ਦੇ ਵਿੱਚ ਜਦੋਂ ਵੋਟਾਂ ਪੈਣੀਆਂ ਨੇ ਤੇ ਸੂਬਾ ਸਰਕਾਰ ਦੀ ਕਾਰਗੁਜ਼ਾਰੀ, ਭਗਵੰਤ ਮਾਨ ਦੀ ਸਰਕਾਰ ਨੇ ਦੋ ਸਾਲਾਂ ਦੇ ਵਿੱਚ ਕੀ ਡਿਲੀਵਰ ਕੀਤਾ, ਭਗਵੰਤ ਮਾਨ ਦੀ ਸਰਕਾਰ ਦੇ ਮੰਤਰੀਆਂ ਜਾਂ ਵਿਧਾਇਕਾਂ ਦੀ ਐਂਟੀ ਇਨਕੰਬੈਂਸੀ, ਉਹਨਾਂ ਦੇ ਪ੍ਰਤੀ ਜਿਹੜਾ ਲੋਕਾਂ ਦੇ ਵਿੱਚ ਵੱਖ-ਵੱਖ ਪੱਧਰ ਤੇ ਜਿਹੜਾ ਰੋਸ ਹੈ ਹਰ ਕਿਸੇ ਦਾ ਹੁੰਦਾ, ਕੇਂਦਰ ਸਰਕਾਰ ਦੇ ਪ੍ਰਤੀ ਵੀ ਹੈ ਰੋਸ, ਸੂਬਾ ਸਰਕਾਰ ਦੇ ਪ੍ਰਤੀ ਵੀ ਹੈ।
ਸਰਕਾਰਾਂ ਪ੍ਰਤੀ ਰੋਸ ਹੁੰਦਾ, ਪਰ ਕਿਉਂਕਿ ਚਿਹਰਾ ਭਗਵੰਤ ਮਾਨ ਨੇ, ਹੁਣ ਭਗਵੰਤ ਮਾਨ ਨੂੰ ਜਦੋਂ ਲੋਕ ਦੇਖਣਗੇ ਉਦੋਂ ਲੋਕ ਇਹ ਦੇਖਣਗੇ ਕਿ ਭਗਵੰਤ ਮਾਨ ਨੇ ਜਿੰਨਾ ਕੁਝ ਕਿਹਾ ਸੀ ਉਹਦੇ ਵਿੱਚੋਂ ਕਿੰਨਾ ਡਿਲੀਵਰ ਕੀਤਾ। ਦੋ ਸਾਲਾਂ ਦੇ ਹਿਸਾਬ ਨਾਲ ਜਮ੍ਹਾਂ ਘਟਾਓ ਲੋਕ ਕਰਨਗੇ। ਸੋ ਸੰਗਰੂਰ, ਔਰ ਕਿਉਂਕਿ ਸੰਗਰੂਰ ਪਹਿਲਾਂ ਵੀ ਭਗਵੰਤ ਮਾਨ ਸਿਟਿੰਗ ਐਮਪੀ ਰਹੇ ਨੇ, ਭਾਵੇਂ ਗੁਰਮੇਲ ਸਿੰਘ ਪਿਛਲੀ ਵਾਰੀ ਹਾਰੇ ਤੇ ਸਿਮਰਨਜੀਤ ਸਿੰਘ ਮਾਨ ਜਿੱਤੇ, ਪਰ ਇਸ ਵਾਰ ਮੀਤ ਹੇਅਰ ਭਗਵੰਤ ਮਾਨ ਨੂੰ ਨੁਮਾਇੰਦਗੀ ਦੇ ਰਹੇ ਨੇ। ਔਰ ਅਗਲੇ ਛੱਤੀ ਸੈਂਤੀ ਦਿਨਾਂ ਦੇ ਵਿੱਚ ਭਗਵੰਤ ਮਾਨ ਨੇ ਪੰਜਾਬ ਦੇ ਵਿੱਚ ਪੂਰਾ ਜ਼ੋਰ ਲਾਉਣਾ ਹੈ। ਸੋ ਸੂਬਾ ਸਰਕਾਰ, ਕੇਂਦਰ ਸਰਕਾਰ ਦੋਵਾਂ ਦੀਆਂ ਨੀਤੀਆਂ, ਦੋਵਾਂ ਨੇ ਪੰਜਾਬ ਨੂੰ ਕੀ ਦਿੱਤਾ, ਕਿਸਾਨ ਕਿੰਨੇ ਸੰਤੁਸ਼ਟ ਨੇ, ਆਮ ਲੋਕ ਕਿੰਨੇ ਸੰਤੁਸ਼ਟ ਨੇ। BJP ਕਈ ਗੱਲਾਂ ਲੈ ਕੇ ਆ ਰਹੀ ਹੈ, ਕਿਸਾਨਾਂ ਦੇ ਖਾਤਿਆਂ 'ਚ ਪੈਸੇ ਦੀ ਗੱਲ ਕੀਤੀ ਜਾ ਰਹੀ ਹੈ, ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ ਵਾਅਦੇ ਦੀ ਗੱਲ ਕਰਦੇ ਨੇ BJP ਵਾਲੇ। ਕਿਸਾਨ ਲਗਾਤਾਰ BJP ਦੇ ਉਮੀਦਵਾਰਾਂ ਦਾ ਵਿਰੋਧ ਕਰਦੇ ਨੇ। ਕੱਲ੍ਹ ਚੰਡੀਗੜ੍ਹ ਕਿਸਾਨ ਭਵਨ ਉਹਨਾਂ ਨੇ ਸੱਦਾ ਵੀ ਦਿੱਤਾ ਕਿਸਾਨ ਆਗੂਆਂ ਨੇ ਕਿ BJP ਦੇ ਵੱਡੇ ਵੱਡੇ ਲੀਡਰ ਆਉਣ। ਅਮਿਤ ਸ਼ਾਹ ਦੀ ਫੋਟੋ ਲਾਈ ਗਈ, ਪ੍ਰਧਾਨ ਮੰਤਰੀ ਦੀ, ਸੁਨੀਲ ਜਾਖੜ, ਵੱਡੇ ਵੱਡੇ ਲੀਡਰਾਂ ਦੀਆਂ ਫੋਟੋ ਲਾਈਆਂ ਗਈਆਂ ਕਿਸਾਨ ਭਵਨ, ਉਹ ਲੀਡਰ ਨਹੀਂ ਗਏ। ਹੁਣ ਇਹ ਸਾਰੀਆਂ ਗੱਲਾਂ ਲੋਕਾਂ ਦੇ ਵਿੱਚ ਜਾਣਗੀਆਂ ਔਰ ਇਹ ਚਾਰੇ ਸੀਟਾਂ ਨੇ ਜਿਹੜੀਆਂ, ਚਾਰੇ ਸੀਟਾਂ ਤੇ ਸਥਾਨਕ ਕਿਸਾਨੀ ਮੁੱਦੇ, ਸਥਾਨਕ ਮੁੱਦੇ ਹਾਵੀ ਨੇ। ਔਰ ਆਮ ਤੌਰ ਤੇ ਪੰਜਾਬ ਦੇ ਵਿੱਚ ਹਮੇਸ਼ਾ ਹੀ ਪੂਰੇ ਦੇਸ਼ ਨਾਲੋਂ ਵੱਖਰੀ ਕਿਸਮ ਦੀਆਂ ਵੋਟਾਂ ਪੈਂਦੀਆਂ ਨੇ, ਕਿਉਂਕਿ ਪੰਜਾਬ ਦੇ ਲੋਕ ਸਿਰਫ ਇੱਕ ਧਾਰਾ 'ਚ ਨਹੀਂ ਵਹਿੰਦੇ। ਪੂਰੇ ਮੁਲਕ 'ਚ ਜਦੋਂ BJP ਨੇ ਸਪਸ਼ਟ ਬਹੁਮਤ ਹਾਸਲ ਕੀਤਾ ਤੇ ਪੰਜਾਬ 'ਚ ਅੱਠ ਸੀਟਾਂ ਕਾਂਗਰਸ ਜਿੱਤੀ ਸੀ। ਦੋ ਹਜ਼ਾਰ ਚੌਦਾਂ 'ਚ ਜਦੋਂ ਪੂਰੇ ਮੁਲਕ 'ਚ BJP ਸਰਕਾਰ ਬਣਾ ਗਈ ਐਨਡੀਏ ਦੀ, ਪੰਜਾਬ 'ਚ ਚਾਰ ਸੀਟਾਂ ਆਮ ਆਦਮੀ ਪਾਰਟੀ ਨੇ ਜਿੱਤੀਆਂ ਸੀ ਔਰ ਚਾਰ ਸੀਟਾਂ, ਤਿੰਨ ਸੀਟਾਂ ਕਾਂਗਰਸ ਨੇ ਜਿੱਤੀਆਂ ਸੀ। ਸੋ ਉਦੋਂ ਵੀ ਦੋ ਹਜ਼ਾਰ ਚੌਦਾਂ 'ਚ ਵੀ ਆਮ ਆਦਮੀ ਪਾਰਟੀ ਚਾਰ ਸੀਟਾਂ ਜਿੱਤੀ ਸੀ। ਸੋ ਇਸ ਕਰਕੇ ਪੰਜਾਬ 'ਚ ਇਸ ਵਾਰ ਦੇਸ਼ ਦੀ ਧਾਰਾ ਤੋਂ ਬਿਲਕੁਲ ਵੱਖਰੀ ਤਰ੍ਹਾਂ ਦੇ ਨਤੀਜੇ ਫੇਰ ਆਉਣਗੇ, ਜਿਹੜੀ ਪਰੰਪਰਾ ਰਹੀ ਹੈ ਪੰਜਾਬ ਦੇ ਵਿੱਚ। ਔਰ ਬਾਨਵੇਂ ਸੀਟਾਂ ਭਗਵੰਤ ਮਾਨ ਨੂੰ ਦੇ ਕੇ ਬਿਲਕੁਲ ਇੱਕ ਨਵੀਂ ਜਿਹੜੀ ਲਹਿਰ ਸੀ ਬਦਲਾਅ ਦੀ, ਉਹਦਾ ਸਮਰਥਨ ਕੀਤਾ ਪੰਜਾਬ ਦੇ ਲੋਕਾਂ ਨੇ। ਸੋ ਸੰਗਰੂਰ, Jalandhar, ਪਟਿਆਲਾ, Bhatinda, ਇਹਨਾਂ ਸਾਰੀਆਂ ਜਿਹੜੀਆਂ ਲੋਕ ਸਭਾ ਸੀਟਾਂ ਨੇ, ਇਹਨਾਂ ਦੇ ਉੱਪਰ ਸਥਾਨਕ ਮੁੱਦੇ ਬਹੁਤ ਜ਼ਿਆਦਾ ਹਾਵੀ ਨੇ। ਹੁਣ ਸੰਗਰੂਰ ਦੇ ਵਿੱਚ, ਸੰਗਰੂਰ ਦੀ ਮੈਂ ਗੱਲ ਕਰ ਲਈ, ਪਟਿਆਲਾ ਦੇ ਵਿੱਚ ਡਾਕਟਰ ਗਾਂਧੀ ਨੂੰ ਹੁਣੇ-ਹੁਣੇ ਕਾਂਗਰਸ ਨੇ ਸ਼ਾਮਲ ਕਰਾ ਕੇ ਉਮੀਦਵਾਰ ਬਣਾਤਾ। ਸੋ ਉੱਥੇ ਇੱਕ ਆਪਣੀ ਤਰ੍ਹਾਂ ਦਾ ਵਿਰੋਧ ਵੀ ਹੈ ਟਕਸਾਲੀ ਕਾਂਗਰਸੀਆਂ ਦਾ। ਔਰ ਜਦੋਂ ਅਸੀਂ ਉੱਥੇ ਅਕਾਲੀ ਦਲ ਦੀ ਗੱਲ ਕਰਦੇ ਹਾਂ, ਅਕਾਲੀ ਦਲ ਨੇ ਗੈਰ ਸਿੱਖ ਚਿਹਰਾ ਇਸ ਵਾਰ ਉੱਥੇ ਮੈਦਾਨ 'ਚ ਉਤਾਰਿਆ, ਜਿਵੇਂ Jalandhar 'ਚ ਵੀ ਉਤਾਰਿਆ। ਸੋ ਇਸ ਕਰਕੇ ਵੱਖਰੇ ਸਮੀਕਰਨ ਔਰ ਵੱਖਰੇ ਏਜੰਡਿਆਂ ਦੇ ਉੱਤੇ ਪੋਲੀਟੀਕਲ ਪਾਰਟੀਆਂ ਜਾ ਰਹੀਆਂ ਨੇ। BJP ਪਹਿਲੀ ਵਾਰੀ ਛੱਬੀ, ਸਤਾਈ, ਅਠਾਈ ਸਾਲ ਬਾਅਦ ਆਪਣੇ ਦਮ ਤੇ ਲੜ ਰਹੀ ਹੈ। ਸੋ ਚਾਰ ਪਾਰਟੀਆਂ ਨੇ, ਚਾਰਾਂ ਪਾਰਟੀਆਂ ਦੇ ਵਿੱਚ ਕੋਈ ਗੱਠਜੋੜ ਨਹੀਂ ਹੈ।
ਲੁਕਵੇਂ ਗੱਠਜੋੜ ਦੀ ਗੱਲ ਕੀਤੀ ਜਾਂਦੀ ਹੈ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ, ਪਰ ਲੁਕਵੇਂ ਗੱਠਜੋੜ ਦੀ ਗੱਲ ਅਕਾਲੀ BJP ਦੀ ਵੀ ਲੋਕ ਕਰਦੇ ਆ, ਪਰ ਸਾਰੀਆਂ ਪਾਰਟੀਆਂ ਰੂਲ ਆਊਟ ਕਰਦੀਆਂ ਨੇ ਕਿ ਕਿਸੇ ਤਰ੍ਹਾਂ ਦਾ ਕਿਸੇ ਨਾਲ ਕੋਈ ਗੱਠਜੋੜ ਨਹੀਂ। ਸੋ ਅਜਿਹੇ ਹਾਲਾਤਾਂ ਦੇ ਵਿੱਚ ਸਥਾਨਕ ਮੁੱਦੇ ਨੇ ਔਰ ਪਾਰਟੀਆਂ ਦੇ ਵਿੱਚ ਜਿਸ ਤਰ੍ਹਾਂ ਨਾਲ ਵੱਖ-ਵੱਖ ਲੀਡਰਾਂ ਨੇ ਪਾਰਟੀਆਂ ਬਦਲੀਆਂ, ਕੋਈ ਬਾਹਰੋਂ ਆਇਆ, ਕੋਈ ਚੋਣਾਂ ਦੇ ਵੇਲੇ ਆਇਆ, ਕਿਸੇ ਨੂੰ ਇੱਕ ਜ਼ਿਲ੍ਹੇ ਤੋਂ ਦੂਜੇ ਲੋਕ ਸਭਾ ਸੀਟ 'ਚ ਭੇਜਿਆ ਗਿਆ। ਸੋ ਇਹ ਬੜੇ ਦਿਲਚਸਪ ਅੰਕੜੇ ਬਣੇ ਨੇ। Bhatinda ਦੇ ਵਿੱਚ ਜਿਵੇਂ ਸਿਕੰਦਰ ਸਿੰਘ ਮਲੂਕਾ ਅਕਾਲੀ ਦਲ ਦੇ ਲੀਡਰ ਨੇ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਨੂੰਹ ਪੁੱਤ ਨੇ BJP ਜੁਆਇਨ ਕੀਤੀ ਤੇ ਨੂੰਹ ਨੂੰ BJP ਨੇ ਉਮੀਦਵਾਰ ਬਣਾਤਾ। ਸੋ ਬਹੁਤ ਹੀ ਨਵੀਂ ਤਰ੍ਹਾਂ ਦੇ ਸਮੀਕਰਨ ਨੇ ਔਰ ਇਸ ਵਾਰ ਮੈਨੂੰ ਇਹ ਲੱਗਦਾ ਕਿ ਲੋਕ ਪਾਰਟੀਆਂ ਤਾਂ ਦੇਖਣਗੇ ਪਰ ਉਮੀਦਵਾਰ ਵੀ ਵੇਖਣਗੇ ਕਿ ਇਸ ਉਮੀਦਵਾਰ ਨੇ ਕਿੰਨੀ ਕੁ ਵਾਰ ਪਾਰਟੀ ਬਦਲੀ, ਪਿਛਲੀ ਇਸ ਉਮੀਦਵਾਰ ਦੀ ਭੂਮਿਕਾ ਕੀ ਰਹੀ ਹੈ ਸਿਆਸਤ ਦੇ ਵਿੱਚ, ਕਿੰਨਾ ਕੁ ਲੋਕਾਂ ਦੇ ਪ੍ਰਤੀ ਸੁਹਿਰਦ, ਹਮਦਰਦ ਔਰ ਡਿਲੀਵਰ ਕਰਨ ਵਾਲਾ ਰਿਹਾ। ਸੋ ਇਹ ਫੈਕਟਰਾਂ ਦੇ ਨਾਲ ਹੀ ਇਹਨਾਂ ਚਾਰਾਂ ਲੋਕ ਸਭਾ ਸੀਟਾਂ ਤੇ ਵੀ ਵੋਟਾਂ ਪੈਣਗੀਆਂ। ਕਿਸੇ ਲੋਕ ਸਭਾ ਸੀਟ ਤੇ ਦਾਅਵੇ ਨਾਲ ਇਹ ਗੱਲ ਨਹੀਂ ਕਹੀ ਜਾ ਸਕਦੀ ਕਿ ਕੌਣ ਵਿਅਕਤੀ ਜਿੱਤੇਗਾ, ਕਿਉਂਕਿ ਸਾਰੀਆਂ ਸੀਟਾਂ ਦੇ ਉੱਤੇ ਬਿਲਕੁਲ ਅਲੱਗ ਤਰ੍ਹਾਂ ਦੇ ਸਮੀਕਰਨ ਨੇ ਔਰ ਪੂਰੇ ਪੰਜਾਬ 'ਚ ਕਿਸੇ ਦੀ ਲਹਿਰ ਨਹੀਂ ਹੈ। ਪੰਜਾਬ ਦੀ ਸਰਕਾਰ ਕੀਤੇ ਗਏ ਕੰਮਾਂ ਦੇ ਮੁੱਦੇ ਤੇ ਜਾ ਰਹੀ ਹੈ ਕਿ ਅਸੀਂ ਨੱਬੇ ਪਰਸੈਂਟ ਲੋਕਾਂ ਨੂੰ ਮੁਫਤ ਬਿਜਲੀ ਦੇ ਬਿੱਲ, ਖੇਤਾਂ 'ਚ ਅਸੀਂ ਦਿਨ ਵੇਲੇ ਬਿਜਲੀ, ਜਿਹੜੀਆਂ ਖਾਲਾਂ ਸੀ ਜਾਂ ਡਰੇਨਾਂ ਤੱਕ ਅਸੀਂ ਪਾਣੀ ਭੇਜਤਾ, ਖੇਤਾਂ 'ਚ ਸਿੰਚਾਈ ਨਹਿਰੀ ਪਾਣੀ ਨਾਲ ਅਸੀਂ ਕਰਾਈ। ਇਹ ਭਗਵੰਤ ਮਾਨ ਦੀ ਸਰਕਾਰ ਦਾ ਭਾਵੇਂ ਮੁਹੱਲਾ ਕਲੀਨਿਕ ਹੈ ਤੇ ਭਾਵੇਂ ਬਿਆਲੀ ਤਰਤਾਲੀ ਹਜ਼ਾਰ ਨੌਕਰੀਆਂ ਨੇ, ਉਹ ਇਹ ਗੱਲਾਂ ਲੈ ਕੇ ਜਾ ਰਹੇ ਨੇ। BJP ਵਾਲਿਆਂ ਕੋਲੇ ਆਪਣਾ ਏਜੰਡਾ ਹੈ ਕਿ ਅਸੀਂ ਧਾਰਾ ਤਿੰਨ ਸੌ ਸੱਤਰ ਹਰਾਈ ਹਟਾਈ, ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲਵਾਇਆ, ਸ਼੍ਰੀ ਰਾਮ ਮੰਦਿਰ ਦਾ ਨਿਰਮਾਣ ਕਰਾਇਆ। ਔਰ ਅਕਾਲੀ ਦਲ ਪੰਥਕ ਏਜੰਡੇ ਤੇ ਵਾਪਸ ਮੁੜਿਆ। ਅਕਾਲੀ ਦਲ ਕਹਿ ਰਿਹਾ ਅਸੀਂ ਅਸੀਂ ਦੁਬਾਰਾ BJP ਨਾਲ ਸਮਝੌਤਾ ਨਹੀਂ ਕੀਤਾ, ਬੰਦੀ ਸਿੰਘਾਂ ਦੇ ਮਸਲੇ ਨੇ, ਪੰਜਾਬੀ ਬੋਲਦੇ ਇਲਾਕਿਆਂ ਦੇ ਮਸਲੇ ਨੇ, ਸਾਡੇ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਮਸਲੇ ਦਾ ਵੀ ਸਮਰਥਨ ਹੈ, ਅੰਮ੍ਰਿਤਪਾਲ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ ਉਹਦੇ ਤੇ ਵੀ ਅਕਾਲੀ ਦਲ ਸਮਰਥਨ 'ਚ ਹੈ। ਸੋ ਅਕਾਲੀ ਦਲ ਇੱਕ ਵੱਖਰੀ ਵਿਚਾਰਧਾਰਾ ਦੇ ਨਾਲ ਅੱਗੇ ਵਧ ਰਿਹਾ, ਪੰਥਕ ਵਿਚਾਰਧਾਰਾ ਦੇ ਨਾਲ। ਹਾਲਾਂਕਿ ਉਹ ਪੰਜਾਬੀ ਪੰਜਾਬੀਆਂ ਦੀ ਤਰਜਮਾਨੀ ਕਰਨ ਲਈ ਸਾਰੇ ਭਾਈਚਾਰੇ ਦੀਆਂ ਟਿਕਟਾਂ ਲੈ ਕੇ ਆਇਆ। ਹਾਲਾਂਕਿ ਸਾਰੀਆਂ ਪਾਰਟੀਆਂ ਨੇ ਸਾਰੇ ਭਾਈਚਾਰਿਆਂ ਦੇ ਵਿੱਚ ਟਿਕਟਾਂ ਦਿੱਤੀਆਂ ਨੇ, ਮਹਿਲਾਵਾਂ ਨੂੰ ਵੀ ਟਿਕਟਾਂ ਦਿੱਤੀਆਂ ਨੇ। ਹੁਣ ਕਾਂਗਰਸ ਕਾਂਗਰਸ ਇਹ ਸੋਚ ਕੇ ਲੜ ਰਹੀ ਹੈ ਕਿ ਅਕਾਲੀ ਦਲ ਔਰ BJP ਅਲੱਗ-ਅਲੱਗ ਲੜ ਰਹੇ ਨੇ। ਕਾਂਗਰਸ ਦੇ ਲੀਡਰ ਆਮ ਕਹਿੰਦੇ ਨੇ ਕਿ ਅਕਾਲੀ ਦਲ ਨੂੰ ਸ਼ਹਿਰਾਂ 'ਚ ਘੱਟ ਵੋਟਾਂ ਪੈਣਗੀਆਂ, BJP ਨੂੰ ਪਿੰਡਾਂ 'ਚ ਘੱਟ ਵੋਟਾਂ ਪੈਣਗੀਆਂ। ਫਿਰ ਉਹ ਸੋਚਦੇ ਨੇ ਪੰਜਾਬ 'ਚ ਭਗਵੰਤ ਮਾਨ ਦੀ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਦੀ ਐਂਟੀ ਇਨਕੰਬੈਂਸੀ ਹੈ, ਇਸ ਕਰਕੇ ਕਾਂਗਰਸ ਵਾਲੇ ਨੂੰ ਲੱਗਦਾ ਸਾਨੂੰ ਹੀ ਵੋਟਾਂ ਪੈ ਜਾਣੀਆਂ। ਆਮ ਆਦਮੀ ਪਾਰਟੀ ਵਾਲੇ ਕਹਿੰਦੇ ਕਾਂਗਰਸ ਬਗਾਵਤ ਬਹੁਤ ਜ਼ਿਆਦਾ ਹੈ, ਫੁੱਟ ਬਹੁਤ ਜ਼ਿਆਦਾ ਹੈ, ਕੋਈ ਇੱਕ ਦੂਜੇ ਨੂੰ ਜਿਤਾ ਕੇ ਲੀਡਰ ਖੁਸ਼ ਨਹੀਂ, ਤੇ ਅਸੀਂ ਮੁਫਤ ਬਿਜਲੀ ਔਰ ਸਰਕਾਰੀ ਨੌਕਰੀਆਂ ਇਹ ਸਾਰਾ ਕੁਝ ਕੀਤਾ ਹੈ, ਇਸ ਕਰਕੇ ਸ਼ਹਿਰਾਂ ਤੇ ਪਿੰਡਾਂ 'ਚ ਸਾਨੂੰ ਵੀ ਵੋਟਾਂ ਪੈ ਜਾਣੀਆਂ ਨੇ। ਸੋ ਸਾਰੀਆਂ ਸੀਟਾਂ ਤੇ ਹੀ ਇਸ ਵਕਤ ਇਹ ਕਹਿ ਸਕਦੇ ਹਾਂ ਕਿ ਲੋਕ ਰਹੱਸ ਵਾਲੀ ਚਾਬੀ ਆਪਣੀ ਜੇਬ 'ਚ ਰੱਖ ਕੇ ਬੈਠੇ ਹੋਏ ਨੇ। ਸੋ ਹਜੇ ਕਿਸੇ ਵੀ ਸੀਟ ਤੇ ਦਾਅਵੇ ਨਾਲ ਇਹ ਨਹੀਂ ਕਿਹਾ ਜਾ ਸਕਦਾ ਕਿ ਕੌਣ ਜਿੱਤੇਗਾ। ਸੋ ਬਹੁਤ ਹੀ ਦਿਲਚਸਪ ਮੁਕਾਬਲਾ ਹੈ। ਹਾਲਾਂਕਿ ਕਈ ਵਾਰੀ ਲੋਕਾਂ ਦੇ ਮਨ 'ਚ ਲਹਿਰ ਹੁੰਦੀ ਹੈ ਤੇ ਉਹਨੂੰ ਪੜ੍ਹਿਆ ਨਹੀਂ ਜਾ ਸਕਦਾ। ਹੋ ਸਕਦਾ ਇਸ ਵਾਰ ਵੀ ਲੋਕਾਂ ਦੇ ਮਨ 'ਚ ਕੋਈ ਲਹਿਰ ਹੋਵੇ, ਕੀ ਪਤਾ ਕਿਹੜੀ ਪਾਰਟੀ ਲਈ ਹੈ। ਸੋ ਪੜ੍ਹਿਆ ਤਾਂ ਮਸ਼ੀਨ ਨੇ ਹੀ ਕਰਨਾ, ਇੱਕ ਜੂਨ ਨੂੰ ਹੀ ਪਤਾ ਲੱਗਣਾ ਵੋਟਾਂ ਕਿੱਧਰ ਪੈਂਦੀਆਂ ਨੇ ਤੇ ਚਾਰ ਜੂਨ ਨੂੰ ਰਿਜ਼ਲਟ ਹੈ। ਇਹਨਾਂ ਚੋਣਾਂ ਦੀ ਇਹੀ ਖਾਸੀਅਤ ਹੈ ਕਿ ਚੋਣਾਂ ਦੇ ਨਤੀਜੇ ਤੋਂ ਪਹਿਲਾਂ ਦੱਸਣਾ ਬੜਾ ਔਖਾ ਹੈ, ਸਾਰਵਜਨਿਕ ਤੌਰ ਤੇ ਦਾਅਵਾ ਕਰਨਾ ਬੜਾ ਔਖਾ ਹੈ ਕਿ ਕੌਣ ਜਿੱਤੂਗਾ। ਕੁਝ ਸਮਾਂ ਪਹਿਲਾਂ ਦੇ ਜਿਹੜੇ ਸਰਵੇਖਣ ਸੀ ਉਹ ਸਮਾਂ ਲੰਘ ਗਿਆ, ਹੁਣ ਸਮਾਂ ਬਿਲਕੁਲ ਇਸ ਵਕਤ ਰਹੱਸਮਈ ਬਣਿਆ।
ਡੱਲਾ ਜੀ, ਗੱਲ ਜੇਕਰ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਕਰੀਏ ਤਾਂ ਅਕਾਲੀ ਦਲ ਦੇ ਵਿੱਚ ਖਡੂਰ ਸਾਹਿਬ ਦੀ ਸੀਟ ਦਾ ਖੂਬ ਰੌਲਾ ਚੱਲ ਰਿਹਾ ਹੈ। ਚਰਚਾਵਾਂ ਇਹ ਵੀ ਨੇ ਕਿ bikram majithia ਦਾ ਜੋ ਨਾਂ ਹੈ ਐਲਾਨਿਆ ਜਾ ਸਕਦਾ ਹੈ। ਸੋ ਕੀ ਅਪਡੇਟ ਹੈ ਇਸ ਨੂੰ ਲੈ ਕੇ ਵੀ ਜ਼ਰੂਰ, ਅਕਾਲੀ ਦਲ ਦੀ ਜੋ ਸਥਿਤੀ ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਹੈ, ਨਾਮ ਐਲਾਨ ਨੂੰ ਲੈ ਕੇ ਕੀ ਅਪਡੇਟ ਹੈ, ਇਸ ਦੇ ਉੱਪਰ ਵੀ ਜਾਣਕਾਰੀ ਸਾਂਝੀ ਕਰਨਾ।
ਹਰਜੋਤ ਜੀ, ਖਡੂਰ ਸਾਹਿਬ ਦੀ ਸੀਟ ਦਾ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਹੀ ਵਿਵਾਦ ਹੈ। ਵਿਵਾਦ ਇਸ ਗੱਲ ਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਖਡੂਰ ਸਾਹਿਬ ਤੋਂ ਕਿਸ ਨੂੰ ਉਮੀਦਵਾਰ ਬਣਾਵੇ। ਹਾਲਾਂਕਿ ਕੈਰੋਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਵੀ ਦਾਅਵੇਦਾਰ ਨੇ, ਬਿਕਰਮ ਸਿੰਘ ਮਜੀਠੀਆ ਵੀ ਦਾਅਵੇਦਾਰ ਨੇ, ਹਲਕਾ ਇੰਚਾਰਜ ਨੇ, ਵਿਰਸਾ ਸਿੰਘ ਵਲਟੋਹਾ ਵੀ ਦਾਅਵੇਦਾਰ ਨੇ। ਹੁਣ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir singh badal ਵੱਖ-ਵੱਖ ਲੀਡਰਾਂ ਦੀ, ਹਲਕਾ ਇੰਚਾਰਜਾਂ ਦੀ, ਪਾਰਟੀ ਦੇ ਵਿੰਗਾਂ ਦੀ ਸਲਾਹ ਪੁੱਛਦੇ ਨੇ ਤੇ ਹਰ ਕੋਈ ਬਿਕਰਮ ਮਜੀਠੀਏ ਨੂੰ, ਜ਼ਿਆਦਾਤਰ ਲੀਡਰ ਬਿਕਰਮ ਮਜੀਠੀਏ ਦਾ ਨਾਂ ਲੈਂਦੇ ਨੇ। ਔਰ bikram majithia ਕਈ ਵਾਰ ਉੱਥੋਂ ਵਿਧਾਇਕ ਰਹੇ ਨੇ, ਹੁਣ ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਵੀ ਉੱਥੋਂ ਵਿਧਾਇਕ ਨੇ। ਅਜਿਹੇ ਹਾਲਾਤਾਂ ਦੇ ਵਿੱਚ ਹਮੇਸ਼ਾ ਹੀ ਬਿਕਰਮ ਮਜੀਠੀਏ ਦਾ ਜਿਹੜਾ ਜ਼ਿਕਰ ਹੈ ਉਸ ਸੀਟ ਤੇ ਚੱਲਦਾ। ਹਾਲਾਂਕਿ bikram majithia ਉਹਨਾਂ ਦੀ ਪਤਨੀ ਗਨੀਵ ਕੌਰ ਮਜੀਠੀਆ ਉਹਨਾਂ ਵਾਲਾ ਜਿਹੜਾ ਹਲਕਾ ਹੈ ਉਹ ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਵਿੱਚ ਪੈਂਦਾ, ਪਰ bikram majithia ਦਾ ਉਸ ਪੂਰੇ ਹਲਕੇ ਦੇ ਵਿੱਚ ਵੱਡਾ ਆਧਾਰ ਹੈ। ਔਰ ਖਡੂਰ ਸਾਹਿਬ ਦੀ ਸੀਟ ਵੱਡੇ ਪੱਧਰ ਦੇ ਉੱਤੇ ਸਾਡੀ ਪੇਂਡੂ ਸੀਟ ਹੈ, ਜਿਹਦੇ ਤੇ ਸਿੱਖ ਭਾਈਚਾਰੇ ਦੀ ਵੀ ਬਹੁਤਾਤ ਹੈ। ਔਰ ਅਜਿਹੇ ਹਾਲਾਤਾਂ ਦੇ ਵਿੱਚ ਨੌਜਵਾਨ ਵੋਟਰਾਂ ਦੇ ਵਿੱਚ ਵੀ ਬਿਕਰਮ ਮਜੀਠੀਏ ਦੀ ਪਕੜ ਚੰਗੀ ਹੈ। ਇਸ ਕਰਕੇ bikram majithia ਦਾ ਨਾਂ ਉਸ ਸੀਟ ਤੋਂ ਉਮੀਦਵਾਰ ਦੇ ਤੌਰ ਤੇ ਪਾਰਟੀ ਦੇ ਲੀਡਰ ਅੱਗੇ ਤਾਂ ਵਧਾਉਂਦੇ ਨੇ, ਪਰ sukhbir singh badal ਇਸ ਵਕਤ ਦੋ ਤਿੰਨ ਉਲਝਣਾਂ ਦੇ ਵਿੱਚ ਹੈ। ਇੱਕ ਤਾਂ ਕਿਉਂਕਿ ਅਗਰ sukhbir singh badal bikram majithia ਨੂੰ ਟਿਕਟ ਦਿੰਦੇ ਨੇ, ਉਹਨਾਂ ਨੂੰ ਇਸ ਗੱਲ ਦੀ ਚਿੰਤਾ ਹੈ ਕਿ ਕਿਤੇ ਵਿਰੋਧੀ ਇਸ ਗੱਲ ਤੇ ਹਮਲਾ ਨਾ ਵਿੰਨਣ ਕਿ ਪਰਿਵਾਰ ਚੋਂ ਹੀ ਦੋ ਟਿਕਟਾਂ ਦਿੱਤੀਆਂ ਗਈਆਂ ਨੇ। ਭਾਵੇਂ ਕਾਨੂੰਨੀ ਤੌਰ ਤੇ bikram majithia ਦਾ ਪਰਿਵਾਰ ਅਲੱਗ ਹੈ, ਹਰਸਿਮਰਤ ਕੌਰ ਔਰ ਸੁਖਬੀਰ ਬਾਦਲ ਦਾ ਪਰਿਵਾਰ ਅਲੱਗ ਹੈ। ਹਾਲਾਂਕਿ bikram majithia ਔਰ ਹਰਸਿਮਰਤ ਕੌਰ ਭੈਣ ਭਰਾ ਨੇ, ਪਰ ਪਰਿਵਾਰ ਅਲੱਗ-ਅਲੱਗ ਨੇ। ਪਰ ਜਦੋਂ ਗੱਲ ਵੋਟਾਂ ਵੇਲੇ ਆਉਂਦੀ ਹੈ ਤੇ ਪੋਲੀਟੀਕਲ ਪਾਰਟੀਆਂ ਦੇ ਲੋਕ ਇਹਨੂੰ ਪਰਿਵਾਰਵਾਦ ਦੇ ਨਾਲ ਜੋੜਦੇ ਨੇ। ਇਸੇ ਕਰਕੇ ਰਾਜਾ ਵੜਿੰਗ ਦੀ ਧਰਮ ਪਤਨੀ ਨੂੰ ਵੀ ਟਿਕਟ ਨਹੀਂ ਮਿਲੀ, ਕਿਉਂਕਿ ਉੱਥੇ ਵੀ ਫਿਰ ਇਲਜ਼ਾਮ ਇਹੀ ਲੱਗਣਾ ਸੀ। ਕੱਲ ਰਾਜਾ ਵੜਿੰਗ ਉਹਨਾਂ ਨੇ ਵੀ ਦੁੱਖ ਪ੍ਰਗਟ ਕੀਤਾ ਕਿ ਮੈਂ ਆਪਣੀ ਪਤਨੀ ਦੀ ਟਿਕਟ ਲਈ ਲੜ ਨਹੀਂ ਸਕਦਾ ਸੀ, ਕਿਉਂਕਿ ਫਿਰ ਪਰਿਵਾਰਵਾਦ ਦਾ ਇਲਜ਼ਾਮ ਲੱਗਣਾ ਸੀ। ਉਂਝ ਮੇਰਾ ਇਹ ਮੰਨਣਾ ਹੈ ਕਿ ਉਸ ਉਸ ਮੌਕੇ ਤੇ ਪਰਿਵਾਰਵਾਦ ਜ਼ਰੂਰ ਕਿਹਾ ਜਾ ਸਕਦਾ ਹੈ ਜਦੋਂ ਕਿਸੇ ਵਿਅਕਤੀ ਨੂੰ ਸਿਰਫ ਚੋਣ ਲੜਾਉਣ ਦੇ ਲਈ ਸਰਗਰਮ ਕੀਤਾ ਜਾਵੇ। ਜਿਵੇਂ ਡਾਕਟਰ ਨਵਜੋਤ ਕੌਰ ਸਿੱਧੂ ਹੈ, ਨਵਜੋਤ ਸਿੰਘ ਸਿੱਧੂ ਦੀ ਧਰਮ ਪਤਨੀ, ਉਹ ਪਿਛਲੇ ਕਾਫੀ ਸਮੇਂ ਤੋਂ ਸਮਾਜ ਸੇਵਾ ਦੇ ਵਿੱਚ, ਜਦੋਂ ਡਾਕਟਰ ਸੀ ਉਦੋਂ ਵੀ ਉਹ ਸਮਾਜਿਕ ਤੌਰ ਤੇ ਐਨ ਜੀ ਓ ਦੇ ਤੌਰ ਤੇ ਕੰਮ ਕਰਦੇ ਰਹੇ ਨੇ ਤੇ ਫਿਰ ਉਹ ਵੱਖਰੇ ਤੌਰ ਤੇ ਰਾਜਨੀਤੀ ਦੇ ਵਿੱਚ ਵੀ ਆਏ। ਪਰ ਅਗਰ ਅਗਰ ਕਿਸੇ ਪਰਿਵਾਰ ਦੇ ਵਿੱਚ ਟਿਕਟ ਦੇਣੀ ਹੈ ਔਰ ਮੌਜੂਦਾ ਸਮੇਂ ਦੇ ਵਿੱਚ ਪਰਿਵਾਰ 'ਚ ਕੋਈ ਐਮਪੀ ਅਤੇ ਐਮਐਲਏ ਹੈ ਤੇ ਅਚਾਨਕ ਹੀ ਕਿਸੇ ਪਰਿਵਾਰਕ ਮੈਂਬਰ ਨੂੰ ਟਿਕਟ ਦੇ ਕੇ ਰਾਜਨੀਤੀ 'ਚ ਉਤਾਰ ਦਿੱਤਾ ਜਾਵੇ ਤੇ ਫਿਰ ਪਰਿਵਾਰਵਾਦ ਜ਼ਰੂਰ ਕਹਿ ਸਕਦੇ ਹਾਂ। ਪਰ ਜੇ ਕੋਈ ਜੀ ਕਿਸੇ ਪਰਿਵਾਰ ਦਾ ਆਪਣੀ ਮਿਹਨਤ ਨਾਲ, ਆਪਣੇ ਦਮ ਤੇ ਸਿਆਸੀ ਤੌਰ ਤੇ ਵਿਚਰ ਕੇ ਆਪਣੀ ਪਹਿਚਾਣ ਬਣਾਉਂਦਾ ਹੈ, ਸ਼ਾਇਦ ਉਹ ਇੱਕ ਪਰਿਵਾਰਵਾਦ ਦੀ ਜਿਹੜੀ ਜਿਹੜਾ ਠੱਪਾ ਉਹ ਨਹੀਂ ਲਾਉਣਾ ਚਾਹੀਦਾ। ਮੇਰਾ ਇਹ ਮੰਨਣਾ ਹੈ, ਅਗਰ ਕੋਈ ਕਾਬਲੀਅਤ ਦੇ ਦਮ ਤੇ ਟਿਕਟ ਲੈਂਦਾ ਹੈ ਤੇ ਫਿਰ ਪਰਿਵਾਰਵਾਦ ਦੇ ਦਾਇਰੇ ਦੇ ਵਿੱਚ ਨਹੀਂ ਲਿਆਉਣਾ ਚਾਹੀਦਾ। ਅਕਸਰ ਹੁੰਦਾ ਡਾਕਟਰ ਦਾ ਪੁੱਤਰ ਡਾਕਟਰ ਵੀ ਬਣਦਾ, ਪਰ ਜੇ ਡਾਕਟਰ ਦਾ ਪੁੱਤਰ ਡਾਕਟਰ ਬਣਦਾ ਤੇ ਫਿਰ ਉਹ ਐਮਬੀਬੀਐਸ ਦੀ ਡਿਗਰੀ ਕਰਕੇ ਬਣਦਾ। ਜੇ ਜੱਜ ਦਾ ਪੁੱਤ ਵਕੀਲ ਜਾਂ ਜੱਜ ਬਣਦਾ ਤੇ ਪੜ੍ਹ ਕੇ ਬਣਦਾ। ਸੋ ਅਗਰ ਕੋਈ ਵਿਅਕਤੀ ਆਪਣੀ ਕਾਬਲੀਅਤ ਦੇ ਨਾਲ ਅੱਗੇ ਆਉਂਦਾ ਹੈ, ਹੁਣ ਬਹੁਤ ਸਾਰੇ ਅਸੀਂ ਵਪਾਰ ਦੇਖਦੇ ਹਾਂ, ਵਪਾਰ 'ਚ ਵੀ ਅਗਰ ਕਿਸੇ ਕਾਰੋਬਾਰੀ ਦਾ ਪੁੱਤ ਵਪਾਰ 'ਚ ਆਉਂਦਾ ਤੇ ਆਪਣੀ ਮਿਹਨਤ ਨਾਲ ਆਉਂਦਾ। ਦੁਕਾਨ ਉੱਪਰ ਵੀ ਅਗਰ ਪਰਿਵਾਰ ਦਾ ਬੱਚਾ ਬੈਠਣ ਲੱਗਦਾ ਤੇ ਜੇ ਉਹ ਮਿਹਨਤ ਕਰਦਾ ਤਾਂ ਹੀ ਦੁਕਾਨ 'ਚ ਬਹਿੰਦਾ। ਸੋ ਜ਼ਬਰਦਸਤੀ ਕਿਸੇ ਨੂੰ ਦੁਕਾਨ 'ਚ ਬਿਠਾਉਣਾ, ਜ਼ਬਰਦਸਤੀ ਕਿਸੇ ਨੂੰ ਉਸ ਕਾਰੋਬਾਰ 'ਚ ਪਾਉਣਾ, ਜ਼ਬਰਦਸਤੀ ਕਿਸੇ ਨੂੰ ਟਿਕਟ ਦੇ ਕੇ ਮੈਦਾਨ 'ਚ ਉਤਾਰ ਦੇਣਾ, ਉਹਨੂੰ ਪਰਿਵਾਰਵਾਦ ਕਿਹਾ ਜਾ ਸਕਦਾ। ਸੋ ਕਿਸੇ ਦੇ ਕਰਮ ਨੂੰ, ਕਿਸੇ ਦੀ ਮਿਹਨਤ ਨੂੰ ਅੱਖੋਂ ਪਰੋਖੇ ਕਰਕੇ ਪਰਿਵਾਰਵਾਦ ਦਾ ਠੱਪਾ ਮੈਨੂੰ ਲੱਗਦਾ ਕਿਤੇ ਜਾਇਜ਼ ਨਹੀਂ। ਹਾਂ, ਉਹ ਲੀਡਰ ਜਿਨ੍ਹਾਂ ਦੀਆਂ ਧਰਮ ਪਤਨੀਆਂ ਜਾਂ ਜਿਨ੍ਹਾਂ ਦੇ ਭਰਾ ਕਦੇ ਵੀ ਸਿਆਸਤ 'ਚ ਨਹੀਂ ਨਿਕਲੇ ਨਿੱਜੀ ਤੌਰ ਤੇ, ਆਪਣੇ ਤੌਰ ਤੇ, ਉੱਥੇ ਪਰਿਵਾਰਵਾਦ ਅਸੀਂ ਕਹਿ ਸਕਦੇ ਹਾਂ। ਸੋ ਚਿੰਤਾ ਇਹੀ ਹੈ sukhbir singh badal ਨੂੰ ਕਿ ਫਿਰ ਭਗਵੰਤ ਮਾਨ ਨੇ ਸਵੇਰੇ ਸ਼ਾਮ ਪਰਿਵਾਰਵਾਦ ਦਾ ਹਮਲਾ ਕਰਨਾ ਅਗਰ bikram majithia ਨੂੰ ਟਿਕਟ ਦਿੱਤੀ। ਇਹੀ ਰੌਲਾ ਅਕਾਲੀ ਦਲ 'ਚ ਚੱਲ ਰਿਹਾ ਹੈ ਕਿ ਟਿਕਟ ਦੇਣੀ ਚਾਹੀਦੀ ਹੈ ਜਾਂ ਨਹੀਂ। ਇਸੇ ਤਰ੍ਹਾਂ ਅਗਰ ਆਦੇਸ਼ ਪ੍ਰਤਾਪ ਸਿੰਘ ਉਹਨਾਂ ਨੂੰ ਟਿਕਟ ਦਿੰਦੇ ਨੇ, ਫਿਰ ਇਹੀ ਚਿੰਤਾ ਰਹਿਣੀ ਹੈ, ਫਿਰ ਪਰਿਵਾਰਵਾਦ ਦਾ ਇਲਜ਼ਾਮ। ਇਸੇ ਕਰਕੇ ਮੈਨੂੰ ਲੱਗਦਾ ਹੈ bikram majithia ਅਕਾਲੀ ਦਲ ਦੇ ਵਿੱਚ ਮਜੀਠਾ ਹਲਕੇ ਤੋਂ ਵੱਡਾ ਦਾਅਵੇਦਾਰ ਹੁੰਦੇ ਹੋਏ ਵੀ ਇਸ ਵਕਤ ਟਿਕਟ ਹਾਸਲ ਕਰਨ 'ਚ ਕਾਮਯਾਬ ਨਹੀਂ ਹੋ ਰਹੇ। ਪਰ ਮੈਨੂੰ ਇਹ ਲੱਗਦਾ ਹੈ ਕਿ ਜਦੋਂ ਗੱਲ ਇਸ ਪੱਧਰ ਤੇ ਆਉਣੀ ਹੈ, ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਕਿਸੇ ਵੀ ਹੋਰ ਕੈਂਡੀਡੇਟ ਦੇ ਮੁਕਾਬਲੇ ਸਿਆਸੀ ਤੌਰ ਤੇ ਜ਼ਮੀਨ ਨਾਪਣੀ ਹੈ, ਮੈਨੂੰ ਲੱਗਦਾ ਹੈ ਅਖੀਰ 'ਚ bikram ਸਿੰਘ majithia ਵੱਡੀ ਚੁਆਇਸ ਸੁਖਬੀਰ ਬਾਦਲ ਦੀ ਬਣ ਸਕਦੇ ਨੇ ਉਸ ਹਲਕੇ ਤੋਂ, ਕਿਉਂਕਿ ਫਿਰ ਗਹਿਗੱਚ ਮੁਕਾਬਲਾ ਖਡੂਰ ਸਾਹਿਬ ਦੀ ਸੀਟ ਤੇ ਵੀ ਹੋਊਗਾ ਔਰ ਬਾਕੀ ਸੀਟਾਂ ਤੇ ਜਿਸ ਤਰ੍ਹਾਂ ਨਾਲ ਫਸਵੀਆਂ ਟੱਕਰਾਂ ਬਣੀਆਂ ਹੋਈਆਂ ਨੇ, ਸੋ bikram majithia ਅਕਾਲੀ ਦਲ ਦੇ ਲਈ ਇੱਕ ਵੱਡੇ ਉਮੀਦਵਾਰ ਬਣ ਕੇ ਉੱਭਰ ਸਕਦੇ ਨੇ।
ਡੱਲਾ ਜੀ, ਗੱਲ ਆਪਾਂ ਇੱਥੇ ਹੁਣ ਕਾਂਗਰਸ ਪਾਰਟੀ ਦੀ ਕਰੀਏ ਤਾਂ ਪੰਜ ਸੀਟਾਂ ਦੇ ਉੱਪਰ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਨਾ ਕਰਨਾ, ਇਹ ਵੀ ਇੱਕ ਜ਼ਰੂਰ ਚਰਚਾ ਦਾ ਵਿਸ਼ਾ ਹੁਣ ਬਣਿਆ ਹੋਇਆ ਹੈ। ਸਵਾਲ ਕਈ ਖੜੇ ਹੋ ਰਹੇ ਨੇ, ਆਖਿਰ ਕਿਉਂ ਹਲੇ ਤੱਕ ਵੀ ਇਹਨਾਂ ਪੰਜ ਸੀਟਾਂ ਦੇ ਉੱਪਰ ਪਾਰਟੀ ਹਾਈ ਕਮਾਂਡ ਜੋ ਹੈ ਆਪਣਾ ਫੈਸਲਾ ਨਹੀਂ ਲੈ ਪਾ ਰਹੀ ਹੈ, ਤੈਅ ਨਹੀਂ ਕਰ ਪਾ ਰਹੇ ਨੇ ਨਾਮ ਕਿ ਕਿਹੜੇ ਨਾਮ ਜੋ ਹੈ ਐਲਾਨੇ ਜਾਣੇ ਨੇ। ਤੇ ਚਰਚਾਵਾਂ ਇਹ ਵੀ ਨੇ, ਸਵਾਲ ਇਹ ਵੀ ਨੇ ਕਿ ਅੱਜ ਵੀ ਦਿੱਲੀ ਦੇ ਵਿੱਚ ਜੋ ਹੈ ਪਾਰਟੀ ਹਾਈ ਕਮਾਂਡ ਦੀ ਮੀਟਿੰਗ ਹੋ ਸਕਦੀ ਹੈ ਤਾਂ ਕਿ ਨਾਮ ਜਿਹੜੇ ਨੇ ਉਹ ਫਾਈਨਲ ਕਰਕੇ ਐਲਾਨੇ ਜਾ ਸਕਣ। ਸੁਣਿਆ ਇਹ ਵੀ ਜਾ ਰਿਹਾ ਹੈ, ਕਈ ਤਰ੍ਹਾਂ ਦੀਆਂ ਚਰਚਾਵਾਂ ਇਸ ਤਰ੍ਹਾਂ ਦੀਆਂ ਵੀ ਨੇ ਕਿ ਸੀਟਾਂ ਤੇ ਹਲੇ ਵੀ ਇੱਕ ਤੋਂ ਵੱਧ ਦਾਅਵੇਦਾਰ ਜਿਹੜੇ ਮੈਦਾਨ ਦੇ ਵਿੱਚ ਨੇ ਅਤੇ ਵੱਖ-ਵੱਖ ਲੀਡਰ ਵੱਖ-ਵੱਖ ਉਮੀਦ ਉਮੀਦਵਾਰਾਂ ਦਾ ਸਮਰਥਨ ਕਰ ਰਹੇ ਨੇ। ਸੋ ਇਹ ਸਥਿਤੀ ਕਾਂਗਰਸ ਵਿੱਚ ਬਣੀ ਕੀ ਦਿਖ ਰਹੀ ਹੈ ਇਹਨਾਂ ਪੰਜ ਸੀਟਾਂ ਨੂੰ ਲੈ ਕੇ, ਕਦੋਂ ਲੱਗਦਾ ਹੈ ਨਾਵਾਂ ਦਾ ਐਲਾਨ ਹੋ ਸਕਦਾ ਹੈ?
ਦੇਖੋ, ਅਕਾਲੀ ਦਲ ਸਿਰਫ ਇੱਕ ਸੀਟ ਤੇ ਐਲਾਨ ਕਰਨਾ ਬਾਕੀ ਹੈ, BJP ਤਿੰਨ ਚਾਰ ਸੀਟਾਂ ਬਾਕੀ ਨੇ, ਪਰ ਕਾਂਗਰਸ ਦੀਆਂ ਪੰਜ ਸੀਟਾਂ ਬਾਕੀ ਨੇ। ਕਾਂਗਰਸ ਦੇ ਵਿੱਚ Gurdaspur, Ludhiana, ਫਿਰੋਜ਼ਪੁਰ, ਖਡੂਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ, ਇਹ ਸਾਰੀਆਂ ਸੀਟਾਂ ਬਾਕੀ ਨੇ। ਔਰ ਰੌਲਾ ਇਹ ਹੈ ਕਿ ਕਾਂਗਰਸ ਦੇ ਵਿੱਚ ਇਹਨਾਂ ਸਾਰੀਆਂ ਸੀਟਾਂ ਤੇ ਅਗਰ ਫਿਰੋਜ਼ਪੁਰ ਦੀ ਸੀਟ ਛੱਡ ਦਈਏ, ਜਿੱਥੇ ਸ਼ਮਸ਼ੇਰ ਸਿੰਘ ਘੁਬਾਇਆ ਵੱਡੇ ਦਾਅਵੇਦਾਰ ਨੇ, ਦੋ ਵਾਰ ਜਿੱਤੇ ਨੇ, ਨੌ ਚ ਜਿੱਤੇ, ਚੌਦਾਂ ਚ ਜਿੱਤੇ, ਸਿਰਫ ਉੱਨੀ ਚ ਹਾਰੇ ਨੇ, ਉਦੋਂ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਕੋਈ ਖੁੱਲ੍ਹ ਕੇ ਉਹਨਾਂ ਦਾ ਸਮਰਥਨ ਨਹੀਂ ਸੀ ਕੀਤਾ। ਇਹ ਸ਼ਰੇਆਮ ਕਹਿੰਦੇ ਨੇ ਸ਼ੇਰ ਸਿੰਘ ਘੁਬਾਇਆ ਕਿ ਕੈਪਟਨ ਅਮਰਿੰਦਰ ਮੇਰਾ ਵਿਰੋਧ ਕਰਦੇ ਰਹੇ ਔਰ ਮੈਨੂੰ ਕਿਤੇ ਨਾ ਕਿਤੇ ਲੁਕਵੇਂ ਗੱਠਜੋੜ ਦੇ ਨਾਲ ਹਰਾਇਆ ਗਿਆ ਉਸ ਵੇਲੇ। ਸੋ ਉਹ ਨਿਸ਼ਚਿਤ ਤੌਰ ਤੇ ਰਾਏ ਸਿੱਖ ਭਾਈਚਾਰੇ ਚੋਂ ਵੀ ਆਉਂਦੇ ਨੇ ਔਰ ਓ ਬੀ ਸੀ ਕੈਂਡੀਡੇਟ ਨੇ ਔਰ ਵੱਡਾ ਚਿਹਰਾ ਬਣ ਸਕਦੇ ਨੇ ਕਾਂਗਰਸ ਦਾ। ਬਾਕੀ ਚਾਰ ਸੀਟਾਂ ਤੇ ਸ਼੍ਰੀ ਅਨੰਦਪੁਰ ਸਾਹਿਬ, ਖਡੂਰ ਸਾਹਿਬ, Ludhiana ਔਰ Gurdaspur, ਇਹ ਚਾਰੇ ਸੀਟਾਂ ਤੇ ਕਾਂਗਰਸ ਪਾਰਟੀ ਦੇ ਕਈ ਕਈ ਦਾਅਵੇਦਾਰ ਨੇ। ਅਗਰ ਇੱਕ ਦਾਅਵੇਦਾਰ ਨੂੰ ਟਿਕਟ ਦਿੱਤੀ ਜਾਂਦੀ ਹੈ ਤੇ ਦੂਸਰੇ ਦਾ ਖਤਰਾ, ਜਿਵੇਂ ਲੁਧਿਆਣੇ 'ਚ ਅਗਰ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਦਿੱਤੀ ਤੇ ਕਈ ਹੋਰ ਲੀਡਰ ਜਿਹੜੇ ਦਾਅਵੇਦਾਰ ਨੇ ਉਹ ਨਾਰਾਜ਼ ਹੁੰਦੇ ਨੇ। Ludhiana ਦੋ ਖੇਮਿਆਂ 'ਚ ਵੰਡਿਆ ਗਿਆ, ਇੱਕ ਪਾਸੇ ਆਸ਼ੂ ਸਮਰਥਕ ਨੇ, ਇੱਕ ਪਾਸੇ ਸੰਜੇ ਤਲਵਾੜ ਦੇ ਸਮਰਥਕ ਨੇ ਔਰ ਇੱਕ ਪਾਸੇ ਹਾਈ ਕਮਾਂਡ ਵੀ ਇੱਕ ਨਵਾਂ ਨਾਮ ਉੱਥੇ ਲਿਆਉਣਾ ਚਾਹੁੰਦਾ ਹੈ ਤਾਂ ਕਿ ਇਹ ਮਾਮਲਾ ਖਤਮ ਹੋ ਜੇ, ਕਿਤੇ ਰੌਲਾ ਨਾ ਪੈ ਜੇ। ਭਾਰਤ ਭੂਸ਼ਣ ਆਸ਼ੂ ਵਿਜੀਲੈਂਸ ਔਰ ਈਡੀ ਦੇ ਰਡਾਰ ਤੇ ਵੀ ਨੇ।
ਔਰ ਕਿਤੇ Ravneet ਸਿੰਘ Bittu ਦੇ ਦੋਸਤ ਵੀ ਰਹੇ ਨੇ, ਕਿਤੇ ਗੁੰਝਲ ਨਾ ਪੈ ਜੇ ਸਿਆਸੀ ਤੌਰ ਤੇ, ਇਹ ਚਿੰਤਾ ਹੈ। ਅਗਰ ਇਹ ਚੀਜ਼ਾਂ ਨਾ ਹੁੰਦੀਆਂ ਤੇ ਭਾਰਤ ਭੂਸ਼ਣ ਆਸ਼ੂ ਨਿਸ਼ਚਿਤ ਤੌਰ ਤੇ ਵੱਡੇ ਦਾਅਵੇਦਾਰ ਲੁਧਿਆਣੇ ਦੇ ਵਿੱਚ ਹੋਣੇ ਸੀ। ਖੈਰ, ਗਾਂਧੀ ਪਰਿਵਾਰ ਨਾਲ ਬੜੀ ਨਜ਼ਦੀਕੀ ਆ ਭਾਰਤ ਭੂਸ਼ਣ ਆਸ਼ੂ ਦੀ। ਹੋ ਸਕਦਾ ਕਿ ਜਿਹੜੀਆਂ ਆਖਰੀ ਦੌਰ ਦੀਆਂ ਮੀਟਿੰਗਾਂ ਜਾਂ ਮੀਟਿੰਗ ਹੋਣੀ ਹੈ, ਕਿਉਂਕਿ ਹੁਣ ਤਾਂ ਗੱਲ ਆ ਗਈ ਵੀ ਅੱਜ ਮੀਟਿੰਗ ਹੋ ਸਕਦੀ ਹੈ, ਜਿਹਦੇ 'ਚ ਆਖਰੀ ਮੋਹਰ ਲੱਗ ਸਕਦੀ ਹੈ ਨਾਵਾਂ ਤੇ। ਉਂਝ ਦੋ ਦਿਨ ਪਹਿਲਾਂ ਵੀ ਮੀਟਿੰਗ ਹੋਈ, ਲਗਭਗ ਨਾਮ ਤੈਅ ਕਰ ਲਏ ਸੀ, ਪਰ ਇਹ ਤਿੰਨ ਚਾਰ ਸੀਟਾਂ ਤੇ ਹਾਈ ਕਮਾਂਡ ਚਿੰਤਿਤ ਹੈ ਕਿਤੇ ਬਗਾਵਤ ਨਾ ਹੋਵੇ। ਨਾਮ ਇਹ ਵੀ ਸੋਚ ਰਿਹਾ ਹਾਈ ਕਮਾਂਡ ਕਿ ਲੁਧਿਆਣੇ ਵਰਗੀ ਸੀਟ ਤੇ ਅਗਰ ਸਮਝੌਤਾ ਨਹੀਂ ਹੁੰਦਾ ਆਪਸ 'ਚ ਕੈਂਡੀਡੇਟ ਦਾ, ਸੰਜੇ ਤਲਵਾੜ ਜਾਂ ਭਾਰਤ ਭੂਸ਼ਣ ਆਸ਼ੂ, ਤੇ ਨਵਾਂ ਨਾਮ ਇੱਥੋਂ ਉਤਾਰ ਦਿਓ, ਇੱਕ ਵੱਡਾ ਚਿਹਰਾ ਇੱਥੋਂ ਉਤਾਰ ਦਿਓ। ਪ੍ਰਗਟ ਸਿੰਘ ਦਾ ਨਾਮ ਵੀ ਚੱਲ ਰਿਹਾ ਹੈ ਕਾਫੀ ਹਾਈ ਕਮਾਂਡ ਵੱਲੋਂ। ਬਾਕੀ ਤਿੰਨ ਸੀਟਾਂ ਤੇ ਸ਼੍ਰੀ ਅਨੰਦਪੁਰ ਸਾਹਿਬ ਤੇ ਬਲਬੀਰ ਸਿੰਘ ਸਿੱਧੂ ਦਾਅਵੇਦਾਰ ਬਣੇ ਨੇ। ਹਾਲਾਂਕਿ ਉਹ ਇੱਕ ਵਾਰ ਕਾਂਗਰਸ ਛੱਡ ਕੇ ਅਕਾਲੀ BJP 'ਚ ਚਲੇ ਗਏ ਸੀ, ਕੈਪਟਨ ਨਾਲ ਫਿਰ ਮੁੜ ਆਏ। ਰਾਣਾ ਕੇਪੀ ਸਾਬਕਾ ਸਪੀਕਰ ਨੇ, ਉਹ ਦਾਅਵੇਦਾਰ ਨੇ। ਗੁਰਜੀਤ ਸਿੰਘ ਰਾਣਾ, ਰਾਣਾ ਗੁਰਜੀਤ, ਉਹ ਵੀ ਦਾਅਵੇਦਾਰ ਨੇ। ਉਹਨਾਂ ਦੇ ਪੁੱਤਰ ਰਾਣਾ ਇੰਦਰ ਪ੍ਰਤਾਪ ਸਿੰਘ ਵੀ ਦਾਅਵੇਦਾਰ ਨੇ। ਰਾਣਾ ਪਰਿਵਾਰ ਭਾਵੇਂ ਖਡੂਰ ਸਾਹਿਬ ਤੇ ਭਾਵੇਂ ਸ਼੍ਰੀ ਅਨੰਦਪੁਰ ਸਾਹਿਬ, ਦੋਨਾਂ ਜਗ੍ਹਾ ਤੋਂ ਚੋਣ ਲੜਨੀ ਚਾਹੁੰਦਾ ਹੈ ਕਿਸੇ ਇੱਕ ਸੀਟ ਤੇ। ਹਾਲਾਂਕਿ ਇਹ ਵੀ ਚਰਚਾਵਾਂ ਨੇ ਕਿ ਰਾਣਾ ਗੁਰਜੀਤ ਉਹਨਾਂ ਦੇ ਪਰਿਵਾਰ ਨੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਚੁੱਪ ਚਪੀਤੇ, ਚੁੱਪ ਚਪੀਤੇ ਤੋਂ ਭਾਵ ਕਿ ਬਿਨਾਂ ਐਲਾਨੇ ਆਪਣੇ ਸਾਥੀਆਂ ਦੇ ਜ਼ਰੀਏ ਆਪਣੀ ਸਰਗਰਮੀ ਵੀ ਵਧਾਈ ਹੈ। ਇਹ ਹਰ ਕਿਸੇ ਦਾ ਹੱਕ ਹੈ। ਔਰ ਇਸੇ ਤਰ੍ਹਾਂ ਉਹਨਾਂ ਨੇ ਖਡੂਰ ਸਾਹਿਬ ਦੇ ਵਿੱਚ ਵੀ ਕਿਤੇ ਨਾ ਕਿਤੇ ਲਗਾਤਾਰ ਆਪਣੀ ਫੇਰੀ ਰੱਖੀ ਹੋਈ ਹੈ ਤਾਂ ਕਿ ਅਗਰ ਪਾਰਟੀ ਖਡੂਰ ਸਾਹਿਬ ਭੇਜਦੀ ਹੈ ਤੇ ਦਿੱਕਤ ਨਾ ਆਵੇ। ਹੁਣ ਖਡੂਰ ਸਾਹਿਬ ਦੇ ਵਿੱਚ ਕੁਲਬੀਰ ਸਿੰਘ ਜ਼ੀਰਾ ਵੀ ਦਾਅਵੇਦਾਰ ਨੇ। ਹੁਣ ਕੁਲਬੀਰ ਜ਼ੀਰਾ ਉਹਨਾਂ ਨੂੰ ਰਾਜਾ ਵੜਿੰਗ ਦਾ ਵੀ ਥਾਪੜਾ ਹੈ, ਭਾਰਤ ਭੂਸ਼ਣ ਆਸ਼ੂ ਨੂੰ ਵੀ ਰਾਜਾ ਵੜਿੰਗ ਦਾ ਸਮਰਥਨ ਹੈ। ਔਰ ਇਸੇ ਤਰ੍ਹਾਂ ਜਦੋਂ Gurdaspur ਦੀ ਗੱਲ ਹੁੰਦੀ ਹੈ, ਉਥੋਂ ਦੇ ਸਥਾਨਕ ਲੀਡਰਸ਼ਿਪ ਵੀ ਨੇ, ਸਥਾਨਕ ਲੀਡਰ ਵੀ ਕਈ ਦਾਅਵੇਦਾਰ ਨੇ, ਕਈ ਲੀਡਰ ਜਿਹੜੇ ਵਿਧਾਨ ਸਭਾ ਦੀ ਚੋਣ ਹਾਰੇ ਉਹ ਵੀ ਦਾਅਵੇਦਾਰ ਨੇ। ਬੀਬੀ ਅਰੁਣਾ ਚੌਧਰੀ ਵੀ ਦਾਅਵੇਦਾਰ ਨੇ, ਸੁਖਜਿੰਦਰ ਰੰਧਾਵਾ ਦਾ ਨਾਮ ਵੀ ਚੱਲ ਰਿਹਾ ਜਦੋਂ ਵੱਡੇ ਚਿਹਰੇ ਦੀ ਕਾਂਗਰਸ 'ਚ ਗੱਲ ਆਉਂਦੀ ਹੈ। ਨਰੇਸ਼ ਪੁਰੀ ਵੀ ਉੱਥੇ ਉਮੀਦਵਾਰੀ ਦੇ ਮੈਦਾਨ ਦੇ ਵਿੱਚ ਨੇ ਔਰ ਇੱਕ ਗੈਰ ਕਾਂਗਰਸੀ ਲੀਡਰ ਵੀ, ਦੋ ਗੈਰ ਕਾਂਗਰਸੀ ਲੀਡਰ ਬਲਕਿ ਉੱਥੇ ਸੁਰਖੀਆਂ 'ਚ ਨੇ। ਔਰ ਇੱਕ ਗੈਰ ਕਾਂਗਰਸੀ ਲੀਡਰ ਬਾਰੇ ਕਿਹਾ ਜਾ ਰਿਹਾ ਹੈ ਕਿ ਉਹ ਹਾਈ ਕਮਾਂਡ ਦੇ ਕਈ ਲੀਡਰਾਂ ਦੇ ਨਾਲ ਮੁਲਾਕਾਤ ਵੀ ਕਰਕੇ ਆਇਆ। ਸੋ ਕਾਂਗਰਸ ਦੇ ਵਿੱਚ ਇਹ ਪੰਜ ਸੀਟਾਂ ਇਸ ਵਕਤ ਚਿੰਤਾ ਦਾ ਕਾਰਨ ਬਣੀਆਂ ਨੇ। ਕੁਲਬੀਰ ਜ਼ੀਰਾ ਫਿਰੋਜ਼ਪੁਰ ਤੋਂ ਵੀ ਮੰਗ ਰਹੇ ਨੇ ਔਰ ਉਹਨਾਂ ਨੂੰ ਖਡੂਰ ਸਾਹਿਬ ਬਾਰੇ ਵੀ ਵਿਚਾਰਿਆ ਜਾ ਰਿਹਾ ਹੈ। ਸ਼ੇਰ ਸਿੰਘ ਘੁਬਾਇਆ ਵੱਡੇ ਕੈਂਡੀਡੇਟ ਨੇ, ਅਗਰ ਰਾਹੁਲ ਗਾਂਧੀ ਨੇ ਫੈਸਲਾ ਕਰਨਾ ਹੋਇਆ ਤਾਂ ਸ਼ੇਰ ਸਿੰਘ ਘੁਬਾਇਆ ਦੇ ਹੱਕ 'ਚੋਂ ਆ ਸਕਦੇ ਨੇ, ਕਿਉਂਕਿ ਪਿਛਲੀ ਵਾਰ ਵੀ ਰਾਹੁਲ ਗਾਂਧੀ ਦੇ ਕਹਿਣ ਤੇ ਹੀ ਉਹਨਾਂ ਨੂੰ ਟਿਕਟ ਹੈ ਜਿਹੜੀ ਉਹ ਹਰੀ ਝੰਡੀ ਹੋਈ ਸੀ। ਇਸ ਤਰੀਕੇ ਦੀਆਂ ਸੂਤਰਾਂ ਦੇ ਹਵਾਲੇ ਨਾਲ ਖਬਰਾਂ ਨੇ। ਸੋ ਅੱਜ ਦਾ ਦਿਨ ਅਗਰ ਦਿੱਲੀ ਦੇ ਵਿੱਚ ਕਾਂਗਰਸ ਦੀ ਚੀਫ ਇਲੈਕਸ਼ਨ ਕਮੇਟੀ, ਕੇਂਦਰੀ ਚੋਣ ਕਮੇਟੀ ਅਗਰ ਮੁੜ ਤੋਂ ਬੈਠਦੀ ਹੈ ਜਾਂ ਸਕਰੀਨਿੰਗ ਕਮੇਟੀ ਦੇ ਨਾਲ ਚੋਣ ਕਮੇਟੀ ਦੇ ਮੈਂਬਰਾਂ ਦੀ ਨਵੇਂ ਸਿਰੇ ਤੋਂ ਅਗਰ ਗੱਲਬਾਤ ਹੁੰਦੀ ਹੈ, ਤੇ ਅੱਜ ਇਹਨਾਂ ਪੰਜਾਂ ਦੇ ਵਿੱਚੋਂ ਘੱਟੋ ਘੱਟ ਦੋ ਜਾਂ ਤਿੰਨ ਨਾਵਾਂ ਦਾ ਐਲਾਨ ਕੀਤਾ ਜਾ ਸਕਦਾ ਹੈ। ਕਾਂਗਰਸ ਨੂੰ ਚਿੰਤਾ ਹੈ ਕਿ ਬਗਾਵਤ ਨਾ ਹੋਵੇ ਔਰ ਕੈਂਡੀਡੇਟ ਅਸੀਂ ਉਹ ਦਈਏ ਜਿਹੜਾ ਤਕੜਾ ਅਤੇ ਵੱਡਾ ਹੋਵੇ।
ਬਹੁਤ ਬਹੁਤ ਧੰਨਵਾਦ ਡੱਲਾ ਜੀ। ਪੰਜਾਬ ਦੇ ਜਿਹੜੇ ਹੁਣ ਸਿਆਸੀ ਮਾਹੌਲ ਵੱਖ-ਵੱਖ ਪਾਰਟੀਆਂ ਨੂੰ ਲੈ ਕੇ ਬਣੇ ਨੇ, ਤੁਸੀਂ ਇਹਨਾਂ ਦੇ ਉੱਪਰ ਅਪਡੇਟ ਅਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।